ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਦੀਵਾਲੀ ਬੰਦੀ ਛੋੜ ਦਿਵਸ ਨਿਕਲ ਗਿਆ ਜੀ। ਵਾਹਿਗੁਰੂ ਦੀ ਕਿਰਪਾ ਨਾਲ ਸਭ ਪਾਸੇ ਸੁੱਖ ਸ਼ਾਂਤੀ ਦੇ ਸੁਨੇਹੇ ਮਿਲੇ। ਕਿਤੇ ਇੱਕ ਦੋ ਜਗ੍ਹਾ ਮਿਸਹੈਪਨ ਹੋਇਆ ਹੋਊਗਾ, ਚਲੋ ਉਹ ਆਪਣੀਆਂ ਅਣਗਹਿਲੀਆਂ ਨਾਲ ਹੋ ਗਿਆ, ਜਿੱਥੇ ਵੀ ਹੋਇਆ ਹੋਊਗਾ। ਤੇ ਹੁਣ ਦੁਪਹਿਰ ਦੇ ਵੱਜ ਚੁੱਕੇ ਆ ਜੀ 10, 10:30 ਤੇ ਤਿਆਰ ਹੋ ਗਏ ਜੀ। ਹੁਣ ਤੱਕ ਚੱਲਦਾ ਸੀ ਦੁਸਹਿਰੇ, ਸੌਰੀ, ਬੰਦੀ ਛੋੜ ਦੀਵਾਲੀ ਦੀ ਖਰੀਦੋ ਫਰੋਖਤ ਦੇ ਬਲੌਗ ਚੱਲਦੇ ਸੀ। ਤੇ ਹੁਣ ਜਿਹੜਾ ਜੈਸਮੀਨ ਦਾ ਪ੍ਰੋਗਰਾਮ ਰਹਿੰਦਾ ਜੀ ਅਜੇ, ਉਹਨਾਂ ਦੇ ਘੀ ਲੈ ਕੇ ਆਉਣਾ ਜੀ, ਉਹਦਾ ਸਮਾਨ ਕੁਛ ਤਾਂ ਅਸੀਂ ਖਰੀਦ ਲਿਆ ਸੀ ਖਮਾਣੋ ਸ਼ਹਿਰ ਤੋਂ, ਤੇ ਕੁਛ ਹਜੇ ਬੈਲੈਂਸ ਰਹਿੰਦਾ ਜੀ। ਅੱਜ ਸਵੇਰ ਦੇ ਜੀ ਘਰਦਿਆਂ ਨੇ ਕੱਪੜੇ ਪਾੜੇ ਪਏ ਆ ਵੀ ਸਮਾਨ ਲੈ ਕੇ ਆਉਣਾ। ਮਹਾਂ ਵੀ ਚੱਲਾਂਗੇ, ਚੱਲਾਂਗੇ, ਪਰ ਨਹੀਂ, ਕਹਿੰਦੇ ਵੀ ਜਾਏ ਬਿਨਾਂ ਸਰਨਾ ਨਹੀਂ ਹੈਗਾ, ਫਿਰ ਸਮਾਨ ਦੀ ਸੈਟਿੰਗ ਵੀ ਕਰਨੀ ਹੈ ਵੀ ਇੱਕ ਅੱਧੇ ਦਿਨ ਦੇ ਵਿੱਚ ਜਾਂ ਦੋ ਦਿਨ ਦੇ ਵਿੱਚ ਵਿੱਚ ਉਹਨਾਂ ਨੇ ਆ ਜਾਣਾ। ਉਹ ਤੋਂ ਪਹਿਲਾਂ ਪਹਿਲਾਂ ਥੋੜ੍ਹੇ ਜਿਹਾ ਜਿਹੜਾ ਸਮਾਨ ਲੱਤਾ ਹੈ, ਇਹਨੂੰ ਮਤਲਬ ਆਪਣਾ ਸ਼ਰੀਕੇ ਦੇ ਵਿੱਚ ਭਾਈਚਾਰਿਆਂ ਨੂੰ, ਬੀਬੀਆਂ ਭੈਣਾਂ ਨੂੰ ਉਹ ਦਿਖਾਉਣਾ ਹੁੰਦਾ ਵੀ ਹਾਂ, ਕੀ ਕਿੰਨੇ ਕੁ ਸੈੱਟ ਆਪਣੀ ਗੁੜੀਆ ਵਾਸਤੇ ਕਰਿਆ ਤੇ ਜੈਸਮੀਨ ਵਾਸਤੇ ਕੀ ਕਰਿਆ, ਉੱਧਰ ਇਹਦੇ ਸਹੁਰੇ ਪਰਿਵਾਰ ਵਾਸਤੇ ਕੀ ਕਰਿਆ। ਰੀਤੀ ਰਿਵਾਜ ਚੱਲਦੇ ਆਉਂਦੇ ਆ, ਆਪਾਂ ਵੀ ਉੱਦਾਂ ਹੀ ਨਿਭਾ ਦੇਣੇ। ਪਰ ਕਹਿੰਦੇ ਦੇਣ ਲੈਣ ਦਾ ਭੁੱਖਾ ਤਾਂ ਕੋਈ ਹੁੰਦਾ ਨਹੀਂ, ਇਹ ਆਪਣੇ ਵੱਲ ਤੇ ਜਿੰਨਾ ਕੁ ਅਸੀਂ ਕਰ ਸਕਦੇ ਉਨਾ ਕੁ ਕਰ ਦੇਣਾ। ਤੇ ਉਹ ਤੋਂ ਬਾਅਦ ਜੀ ਹੁਣ ਗੱਲ ਨਾ, ਮੈਂ ਇੱਕ ਰੀਲ ਦੇਖੀ ਜੀ, ਰੀਲ ਆ ਪਈ ਹੈ ਜੀ, ਆਹ ਬੋਤਲ ਪਈ ਹੈ ਇੱਕ, ਹੈਂ, ਉਹ ਰੀਲ ਦੇ ਵਿੱਚ ਆ ਬੋਤਲ ਦੀ ਚਰਚਾ ਜੀ ਚੱਲੀ। ਮੈਂ ਕਿਸੇ ਚੀਜ਼ ਦੀ ਉਹ ਤਾਂ ਕਰਦਾ ਨਹੀਂ ਹੈਗਾ ਸਿਫਾਰਸ਼ ਹੈ ਤਾਂ ਜਿਹੜੀਆਂ ਬੋਤਲਾਂ ਦੇ ਵਿੱਚ ਸਮਾਨ ਹੁੰਦਾ, ਹੁੰਦਾ ਤਾਂ ਗਲਤ ਹੈ। ਵੀ ਕਹਿੰਦੇ ਵੀ ਦੀਵਾਲੀ ਵਾਲੇ ਦਿਨ ਆਹ ਬੋਤਲ ਦੇ ਵਿੱਚ ਛੁਰਕਣ ਰੱਖ ਕੇ ਕਿਉਂ ਚਲਾਈ ਜਾਂਦੀ ਆ, ਆਪਣੇ ਘਰ ਵਾਲੇ ਨੂੰ ਕੋਈ ਬੀਬੀ ਪੁੱਛਦੀ। ਉਹ ਕਹਿੰਦਾ ਵੀ ਇਹਨੂੰ ਛੁਰਕਣ ਨੇ ਉੱਪਰ ਉੱਡਣਾ, ਅਸਮਾਨ 'ਚ ਉੱਡਣਾ ਹੈ, ਵੀ ਤਾਂ ਕਰਕੇ ਇਹ ਬੋਤਲ 'ਚ ਰੱਖ ਕੇ ਉੱਪਰ ਨੂੰ ਉਡਾਈ ਜਾਂਦੀ ਹੈ। ਪਰ ਕਹਿੰਦਾ ਤੂੰ ਮੈਨੂੰ ਉੱਡਣ ਨਹੀਂ ਦਿੰਦੀ। ਕਹਿੰਦਾ ਮੈਂ ਵੀ ਦਾਰੂ ਪੀ ਦਾ ਮਤਲਬ ਆਹ ਬੋਤਲ ਨੂੰ ਪੀ ਕੇ ਕਹਿੰਦਾ ਮੈਂ ਅਸਮਾਨ 'ਚ ਉੱਡਣਾ, ਕਹਿੰਦਾ ਆਪਾਂ ਨੇ ਨਜ਼ਾਰੇ ਲੈਣੇ ਜ਼ਿੰਦਗੀ ਦੇ, ਤੂੰ ਕਹਿੰਦਾ ਮੈਨੂੰ ਇਹਨੂੰ ਉਹ ਕਰ ਨਹੀਂ ਦਿੰਦੀ ਹੈਗੀ। ਬਹੁਤ ਮਤਲਬ ਉਹਨਾਂ ਨੇ ਤਾਂ ਕਾਮੇਡੀ ਟਾਈਪ 'ਚ ਗੱਲ ਕਰੀ ਹੋਈ ਸੀ, ਮੈਨੂੰ ਹਾਸੀ ਬਹੁਤ ਆਈ ਜਦ ਬੰਦੇ ਨੇ ਉਹਨੂੰ ਐਕਸਪਲੇਨ ਕਰਕੇ ਦੱਸਿਆ। ਮੇਰੇ ਤੇ ਹੁਣ ਦੱਸ ਨਹੀਂ ਹੋਇਆ, ਕਿਉਂ ਮੇਰੇ ਦਿਮਾਗ ਦੇ ਵਿੱਚ ਹੁਣ ਗਾਹਾਂ ਦਾ ਸਰਕਲ ਸਾਰੇ ਘੁੰਮ ਰਿਹਾ ਵੀ ਉਹ ਕਿੱਥੇ ਕਿੱਥੇ ਤੇ ਕਿਆ ਕਿਆ ਸਮਾਨ ਮਿਲਣਾ ਤੇ ਕਿੱਦਾਂ ਕਿੱਦਾਂ ਚੱਲਣਾ ਪ੍ਰੋਗਰਾਮ। ਤੇ ਹਜੇ ਸਾਫ਼ ਸਫਾਈ ਦਾ ਪ੍ਰੋਗਰਾਮ ਘਰ ਦੇ ਵਿੱਚ ਚੱਲੇ ਰਿਹਾ। ਤੁਸੀਂ ਹੁਣ ਬਲੌਗ ਦੇ ਨਾਲ ਬਣੇ ਰਹੋ। ਮੈਂ ਬੈਕ ਕੈਮਰਾ ਕਰਦਾ ਜੀ ਔਨ। ਹਜੇ ਜੀ ਨਿਆਣਿਆਂ ਦੇ ਜਿਹੜੇ ਦੂਏ ਪਟਾਕੇ ਹੁੰਦੇ ਜੀ, ਰੀਤ ਵਾਲੇ, ਹਜੇ ਉਹ ਵਿਚਾਲੇ, ਅੱਧ ਵਿਚਾਲੇ ਜੀ ਰੁੜਦੇ ਫਿਰਦੇ ਆ। ਕਿ ਉਹ ਅੱਧ ਵਿਚਾਲੇ ਕਿਆ, ਉਹ ਵਿਚਾਰੀ ਇੱਕ ਦੋ ਕੁ ਡੱਬੀਆਂ ਚਲਾ ਕੇ ਉਹ ਕਾਗਜ਼ 'ਚ ਖੰਡਾਰ ਦਿੰਦੀ ਆ ਤੇ ਵਿੱਚ ਇਹਦੇ ਮਤਲਬ ਅੱਜ ਆਹ ਚੀਜ਼ ਦੀ ਨਾ ਫਰਸ਼ ਦੀ ਐ ਮਾਰਦਾ ਲਸ਼ਕਾਰੇ। ਸੁੱਖੋ ਭਾਣ ਜੀ ਚੰਬੜੇ ਪਏ ਆ। ਆਹ ਸਾਡੇ ਨਾ ਛੋਟਾ ਜਿਹਾ ਬੱਬੂ ਹੈ ਨਾ ਜਿਹੜਾ ਸਾਡਾ ਛੋਟਾ ਜਿਹਾ, ਹੈਂ, ਉਹਦੇ ਪੱਪੜੇ ਪਏ ਆ। ਬਸ 5-6 ਦਿਨ ਤੱਕ ਇਹ ਪੱਪੜੇ, ਇਹ ਫੂਲ ਪਏ ਹੋਏ ਕਰੂੰਗੇ ਜੀ। ਹੁਣ ਉਰੇ ਪਏ ਆ, 5-6 ਦਿਨ ਤੱਕ ਇਹ ਫੂਲ ਜਾ ਰਹਿਣਾ ਉਹਨੇ। ਬਾਕੀ ਆ ਬੈਠੇ ਆ ਜੀ। ਹਾਂ।
ਹੌਲ ਜਿਹਾ ਪੈ ਜਾਂਦਾ ਇੱਕ ਵਾਰ ਤਾਂ।
ਪੈਂਦਾ ਹੀ ਆ ਹੌਲ, ਫਿਰ ਪੈਂਦੀ ਆ ਉਹ ਤਾਂ।
ਚਲ ਕੋਈ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਮੈਂ ਲੱਗੀ ਹੋਈ ਤੀ ਧੋਣ, ਫਿਰ ਸੰਦੀਪ ਕੋਲ ਮੈਂ ਦੇਖਿਆ ਪਾਪੜ ਜਿਹਾ ਰਾਤ ਵੀਰ ਜੀ ਲੈ ਤੇ ਜਿਹੜਾ, ਮੈਂ ਕਿਹਾ ਵੀ ਮੈਨੂੰ ਵੀ ਦਿਖਾਈਂ ਤਾਂ ਟੇਸਟ।
ਇਹ ਅੰਬ ਦਾ।
ਹਾਂ, ਅੰਬ ਪਾਪੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਕੇ ਆਉਣੇ ਆ ਇਹ ਆਪਾਂ ਨੇ, ਮੁੱਕ ਗਏ।
ਹਾਏ, ਨੋਟ ਗਿਰਦੇ ਹੱਥਾਂ 'ਚ, ਕਿਆ ਗੱਲ ਬਈ। ਨੋਟ ਨੋਟ ਹੈਗੇ, ਹੈਗੇ, ਨੋਟ ਹੈਗੇ ਆ, ਹੈਗੇ ਆ।
ਹੈ ਨਹੀਂ ਤੇ।
ਦੀਵਾਲੀ ਵਾਲੇ ਦਿਨ ਜਿੱਦਣ ਅਸੀਂ ਗਿਫਟ ਲੈਣ ਗਏ ਨਾ, ਉਦਣ ਗਰਾਰੀ ਫਸ ਗਈ ਉੱਥੇ। ਜਦ ਉਹ ਮੈਨੂੰ ਪਤਾ ਤਾਂ ਵੀ ਤੁਸੀਂ ਇਹਨੂੰ ਪੈਸੇ ਦੇ ਕੇ ਭੇਜਿਆ ਹੋਇਆ। ਹੈਂ, ਉੱਥੇ ਫੋਟੋ ਲੈਣ ਲੱਗੇ ਵੀ ਗਰਾਰੀ ਜੀ ਫਸ ਗਈ, ਪੈਸੇ
ਜਿਹਨੇ ਕਰ ਦਿੱਤੇ ਤਾਂ ਮੈਨੂੰ ਪੈਸੇ ਉਦੋਂ ਤਾਂ ਤੇ ਮੇਰੇ ਤੋਂ ਲੈ ਲਏ ਤੇ।
ਦੀਵਾਲੀ ਵਾਲੇ ਦਿਨ?
ਹਾਂ।
ਹਾਂ।
ਉੱਥੇ ਕਿ, ਹਾਂ, ਫੜਾ ਗਈ ਤੀ ਇਹ ਮੈਨੂੰ।
ਪਤਾ ਨਹੀਂ।
ਹਾਂ, ਲੈ ਕੇ ਨਹੀਂ ਤੀ ਗਈ, ਇਹਨੇ ਮੇਰੇ ਸਾਰੇ 300 ਰੁਪਏ ਕਢਾ ਲਿਆ ਮੁਰੱਬੇ ਵਾਸਤੇ।
ਮੁਰੱਬੇ ਵਾਸਤੇ ਤਾਂ ਆਪ ਮੁਰੱਬਾ ਵੀ ਤਾਂ ਹੀ ਖਾਣਾ, ਮੈਂ ਖਾਣਾ ਉਹ।
ਹਜੇ ਖੋਲਿਆ ਹੀ ਨਹੀਂ ਮੈਂ ਡੱਬਾ।
ਚੱਕ ਲਿਆ।
ਅੱਛਾ, ਉਹ ਗੋਲ ਤੇ ਤੂੰ ਲਿਆਈ ਤੀ?
ਚੱਕ ਕੇ ਲਿਆ ਜਾ ਉਹਨੂੰ, ਐਂ ਕਰ, ਖੋਲ ਉਹਨੂੰ, ਖੋਲ ਲਿਆ, ਖੋਲ ਦੇਖੀ ਉਹਦੇ ਚ ਕਿਆ। ਵੀ ਤਾਂ 300, 350 ਦਾ ਉਹਦੇ ਚ ਹੈ ਕਿਆ?
ਸਮਝੀ, ਮੈਂ ਕਿਹਾ ਕਿਤੇ ਤੇ ਵੀਰ ਜੀ ਲਿਆਏ।
ਨਾ, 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 ਇਹ ਲਿਆਈ ਤੀ ਇਹਨੂੰ, ਇਹ ਕਹਿੰਦੀ ਮੈਨੂੰ ਪਸੰਦ ਆ ਗਿਆ। ਮੈਂ ਕਿਹਾ ਵੀ ਭਾਈ ਲੈ ਲੈ ਜੇ ਤੈਨੂੰ ਪਸੰਦ ਆ ਗਿਆ। ਉਹ ਜਿਹੜੀ ਚੀਜ਼ ਪਸੰਦ ਆ ਗਈ, ਉਹਨੂੰ ਢਿੱਲ ਨਾ ਕਰ ਯਾਰ, ਉਹ ਹੋਵੇ 200-400 ਦੀ ਹੋਵੇ ਨਾ ਹੋਵੇ ਵੀ 2-4 ਲੱਖ ਦੀ ਹੋਵੇ, ਫੇਰ ਮਾਤੜ ਵਰਗਾ ਸੋਚੂਗਾ ਨਾ, ਨਾ, 2-4 ਹਜ਼ਾਰ ਨੂੰ ਵੀ ਮੈਨੂੰ ਤਾਂ 10 ਵਾਰ ਸੋਚਣਾ ਪੈਂਦਾ ਵੀ ਕਿਤੇ, ਹੈਂ?
ਆਪਣੇ ਬਜਟ ਤੇ ਬਾਹਰ। ਹੋ ਜਾਂਦਾ। ਅੱਛਾ।
ਹਾਂ, ਇੱਕ ਇਹ ਤੋਂ ਬੜਾ ਵੀ ਤਾਂ।
ਨਾ, ਚੱਲ ਠੀਕ ਹੈ, ਇੰਨਾ ਕੁ ਲਿਆਈ।
ਹਾਏ, ਫੜੀ ਫਿਰ ਚਿਪ ਚਿਪ ਕਰਨ ਲੱਗ ਗਏ। ਪਤਾ ਹੈ ਗੱਲਬਾਤ।
ਇਹ ਇੱਕ ਵਾਰ ਤੂੰ ਇਹੋ ਜਿਹੇ ਲੈ ਕੇ ਆਇਆ ਕਰਦੀ ਤੀ। ਡੱਬਾ ਲਿਆਂਦਾ ਤਾ ਇੱਕ ਵਾਰ ਇਹਨੇ, ਮੈਂ ਹੀ ਖਾਧਾ ਉਹ।
ਉਹ ਦਾਮ ਸਾਹਿਬ ਤੇ ਲਿਆਈ ਤੀ, ਸੁਰਿੰਦਰ ਨੇ ਦਵਾਇਆ ਤਾ।
ਅਸਲ ਚ ਤਾਂ ਨਾ ਆਹ ਹੈ।
ਇਹ ਕੀ ਚੀਜ਼?
ਅਸਲ ਚੀਜ਼ ਇਹ ਹੈ। ਇਹ ਹੈਗਾ ਚੁਕੰਦਰ।
ਚੁਕੰਦਰ ਦਾ ਮੁਰੱਬਾ।
ਇਹ ਚੁਕੰਦਰ ਦਾ ਮੁਰੱਬਾ ਹੋ ਗਿਆ, ਵਿੱਚ ਦੂਆ ਹੋ ਗਿਆ ਆਹ।
ਟੇਸਟੀ ਹੈ ਨਾ?
ਹੂੰ, ਵਧੀਆ। ਮੈਂ ਕੀੜੀਆਂ ਤੇ ਬਚ ਜਾਵੇ ਮਿੱਠੇ ਪਰ ਕੀੜੀਆਂ ਬਹੁਤ ਆਉਂਦੀਆਂ।
ਨਾ, ਫਰਿੱਜ 'ਚ ਰੱਖ ਜਾਂਦਾ ਤਾਂ।
ਠੰਡਾ ਪਿਆ ਤਾਂ।
ਫਰਿੱਜ 'ਚ ਪਿਆ ਤਾ ਫਿਰ।
ਪਤਾ ਨਹੀਂ ਕਾਹਦੀ ਕਿਆ ਕਿਆ ਆਈਟਮਾਂ ਇਹਦੇ ਚ ਪਾਈਆਂ ਹੋਈਆਂ ਹੈ। ਮੁਰੱਬਾ ਟਾਈਪ ਆ ਇਹ।
ਹੈ ਮੁਰੱਬਾ ਹੀ ਆ, ਕੀਵੀ ਦਾ ਮੁਰੱਬਾ ਦੇਖੋ।
ਦੇਖਾ ਤਾਂ।
ਹਾਂ।
ਉਹ ਜਾਣੀ ਕਿ ਸੁੱਕਿਆ ਹੋਇਆ ਮੁਰੱਬਾ।
ਟੇਸਟੀ ਆ।
ਪੱਕਣਗੀਆਂ ਅੰਬੀਆਂ ਤੇ ਪਾਵਾਂਗੇ ਮੁਰੱਬਾ।
ਅੰਬੀਆਂ ਦਾ ਮੁਰੱਬਾ ਤਾਂ ਨਹੀਂ ਹੁੰਦਾ?
ਹੁੰਦਾ ਹੈ।
ਹੂੰ।
ਅੰਬੀਆਂ ਦਾ ਹੀ ਆ।
ਉਹਨੂੰ ਮੁਰੱਬਾ ਥੋੜ੍ਹਾ ਕਹਿੰਦੇ, ਉਹਨੂੰ ਤਾਂ ਆਪਾਂ ਕੁਛ ਆਮਚੂਰ
ਉਹ ਸੁੱਕਾ ਮੁਰੱਬਾ ਹੈ।
ਆਮ ਪਾਪੜ ਜਿਹੜੇ ਮੁਰੱਬਾ
ਆਮ
ਆਮਚੂਰ ਕਹਿੰਦੇ ਉਹਨੂੰ।
ਪੈਂਦਾ ਹੈ।
ਪਾਪੜ ਨਹੀਂ ਹੈਗਾ ਉਹ। ਆਮ ਪਾਪੜ ਤਾਂ ਹੋਊਗਾ ਨਮਕੀਨ, ਇਹ ਹੋਰ ਤਰ੍ਹਾਂ ਦਾ ਟੇਸਟ ਹੈਗਾ।
ਹੂੰ ਹੂੰ
ਗਦਗਦੀਆਂ ਜੀ ਅੰਬੀਆਂ ਨਾ, ਜਿਵੇਂ ਆਪਾਂ ਕਹਿ ਦਈਏ ਵੀ ਨਾ ਪੱਕੀਆਂ ਨਾ ਕੱਚੀਆਂ, ਉਹਨਾਂ ਦਾ ਮੁਰੱਬਾ ਪੈ ਜਾਂਦਾ।
ਹੂੰ।
ਹੂੰ।
ਬਸ ਬਸ।
ਕਰਦੇ ਬੰਦ ਹੁਣ, ਮੱਖੀਆਂ ਲੱਗ ਗਿਆ ਖਾਣ।
ਨਹੀਂ ਵਿੱਕੀ, ਇਹ ਸਟ੍ਰਾਬੇਰੀ ਹੋ ਗਈ, ਆ ਤੂੰ ਕਹਿੰਦਾ ਚੁਕੰਦਰ ਹੋ ਗਈ, ਫਿਰ ਇਹ ਕੀ ਚੀਜ਼ ਹੈ? ਔਲਾ, ਆਮਲਾ, ਆਮਲਾ।
ਔਲਾ ਤਾਂ ਆ ਪਿਆ। ਆ ਪਿਆ ਉਹ।
ਹੂੰ।
ਫਿਰ ਇਹ ਕੀ ਹੈ?
ਇਹ ਵੀ ਕੋਈ ਆਈਟਮ ਹੋਣੀ ਆ। ਖਾਓ ਪੀਓ ਕਰੋ ਆਨੰਦ, ਦਵਾਈ ਦੇਣ ਨੂੰ ਡਾਕਟਰ ਬਰਮਾਨੰਦ।
ਆਉਂਦਾ 12 ਵਜੇ।
ਹੂੰ।
ਬਸ ਹੁਣ ਤੂੰ ਜਾਂਦੀ ਅੰਦਰ ਰੱਖ ਦੇ, ਮੇਰੇ ਕੱਪੜੇ ਗਿੱਲੇ ਅੰਦਰ ਵਿੱਕੀ ਨੇ ਪਹਿਲਾਂ ਹੀ ਸਾਫ ਸਫਾਈਆ ਕਰਿਆ ਹੋਇਆ, ਖਰਾਬ ਹੋ ਜਾਊਗਾ।
ਪੈਸੇ ਕਿੱਥੇ ਰੱਖਤੇ?
ਪੈਸੇ ਖਰਾਬ ਹੋ ਗਏ ਇਹਦੇ ਵਿਚਾਰੀ ਦੇ, ਪੈਸੇ ਦਾ ਜ਼ਿਆਦਾ ਫਿਕਰ ਆ।
ਨਾ, ਮੈਂ ਦੀਦੀ ਨੂੰ ਫੜਾਏ, ਮੇਰੇ ਯਾਦ।
ਲੈ ਹੁਣ ਮੈਂ ਨਾ ਲੱਗਾ ਇੰਨੇ ਨੂੰ ਅੰਦਰ ਛੋਟੀ ਜਿਹੀ ਸੁੱਤੀ ਪਈ ਆ।
ਹਜੇ ਕਿਹੜੇ ਜਾਂਦੇ ਜਾਂਦੇ ਦਿਲ ਕਰਦਾ ਇਹਨਾਂ ਨੂੰ ਭੇਜਣ ਨੂੰ। ਇਹਦੇ ਸਾਡੇ ਇਹਦੇ ਚ ਕੀੜੀਆਂ ਨਹੀਂ ਵੜੀਆਂ ਦੀਆਂ ਜੀ। ਇਹ ਸਮਾਨ ਉਰੇ ਪਿਆ, ਅਖਰੋਟ, ਖਿੱਲਾਂ, ਖਿਡੌਣੇ। ਹੁਣ ਇਹਦੇ ਚ ਮੱਖੀਆਂ ਵੜਨ ਨੂੰ ਤਿਆਰ ਆ।
ਕੱਲ ਵੀ ਧੋਤਾ ਦਾ ਵਿੱਕੀ ਐ ਤਾਂ ਇਹ ਅੱਜ ਨਾ।
ਉਹ ਚੱਲ ਇਹਦਾ ਹੁਣ ਤਾਂ ਜਿੱਦਾਂ ਮਤਲਬ ਉਹ ਨਾ ਓਸ ਜੀ ਪੈਣ ਲੱਗ ਗਈ ਤੇ ਉਸ ਦੇ ਵਿੱਚ ਤਾਂ ਇਹਨਾਂ ਦੀ ਉਹ ਕਰਨੀ ਓ ਪੈਣੀ ਆ ਹੁਣ ਇੱਕ ਵਾਰ।
ਹਾਂ ਹਾਂ ਹਾਂ, ਦਾ ਜੇ ਧੋ ਹੋ ਜਾਏਗਾ ਨਾ।
2-4 ਦਿਨ ਬਾਅਦ ਆਏ ਆ, ਜਦ ਤੱਕ ਬਾਹ ਬਹੀਆ ਜਾ ਹੁੰਦਾ, ਜਦ ਤੱਕ ਇਹ ਗਰਦਾ ਜਾ ਹੋਣਾ, ਉਹਦੇ ਬਾਅਦ ਤਾਂ ਸਹੀ ਹੋ ਜਾਣਾ ਸਾਰਾ ਹੀ।
ਹੂੰ। ਬਸ ਬਸ, ਚੱਲ ਕੋਈ ਨਾ।
ਚਲੋ ਜੀ, ਤੇ ਤੁਹਾਨੂੰ ਹੁਣ ਮਿਲਾਂਗੇ ਜਾ ਕੇ ਰੋਪੜ ਸ਼ਹਿਰ 'ਚ। ਇਹ ਹੁਣ ਰੀਤ ਹੁੰਦੀ ਨਾਲ, ਉਹਨੇ ਤਾਂ ਸਾਡੇ ਨਾਲ ਗਰਾਰੀ ਫਸਾ ਲੈਣੀ ਸੀ ਵੀ ਸਾਈਕਲ ਹੀ ਜਾਂ ਗੱਡੀ ਮੈਂ ਲੈਣੀ ਆ। ਉਹ ਜਦੇ ਅੜ ਜਾਂਦੀ ਆ, ਗਰਾਰੀ ਫਸਾ ਕੇ ਖੜ ਜਾਂਦੀ ਆ। ਤੇ ਹੁਣ ਇੱਥੇ ਤੇ ਲੈਣੇ ਸੀ ਜੀ ਥੋੜ੍ਹਾ ਜਿਹਾ ਸਮਾਨ। ਕਿੱਧਰ ਲੰਘ ਗਈ ਸੰਦੀਪ? ਥੱਲੇ ਗਈ।
ਹੈਗਾ ਕੋਈ ਪੈਨ ਕਿੱਥੋਂ?
ਹਾਂ ਹਾਂ ਹਾਂ। ਵਾਹਿਗੁਰੂ।
ਬੇਸਮੈਂਟ ਤੋਂ ਵੀ ਫੁੱਲ ਬਟਾ ਫੁੱਲ ਕੰਮ ਲਿਆ ਗਿਆ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਛੋਟੇ ਬੱਚੇ ਨੇ ਕੈਪ। ਹਾਂਜੀ।
ਇਹ ਕਟਰ ਕਿੱਦਾਂ ਕਿੱਦਾਂ ਨੇ?
ਨੇਲ ਕਟਰ ਤਾਂ ਹੁਣ ਉਧਰ ਲੈਤਾ ਗਈ ਉਹਨੂੰ ਆਟੋਮੈਟਿਕ। ਇਹ
ਪਤਾ ਨਹੀਂ ਕਿਆ ਹੈ।
ਖੇਲਣ ਨੂੰ ਹੀ ਬਸ ਅੱਜ ਜਵਾਕ ਨੇ।
ਉਹਦੇ ਵਿੱਚ ਜਿਵੇਂ ਆਹ ਪਾਣੀ ਦਿੰਦੇ ਆਪਾਂ ਖਾਣ
ਉਹ ਆਈਸਕ੍ਰੀਮ ਦਾ ਉਹ ਜਿਹੜਾ ਕਿਆ ਕਹਿੰਦੇ, ਕਿਹੜਾ ਹੁੰਦਾ ਜਿਹੜਾ ਇੱਕ ਬਿਸਕੁਟ ਦਾ ਰੀਤ ਨੂੰ ਲੈਂਦੇ ਹੁੰਦੇ ਸੀ ਤੁਸੀਂ?
ਚਾਕਲੇਟ ਜਿਹਾ।
ਹਾਂ, ਉਹ ਅੱਧਾ ਖਾ ਲਿਆ, ਅੱਧਾ ਰਹਿ ਗਿਆ। ਨਾਲੇ ABC ਸਿੱਖੂਗਾ ਜਵਾਕ।
ਹੂੰ।
ਇਹ ਹਰ ਗੁਣ ਤਾਂ ਛੇਤੀ ਸਿੱਖੂਗਾ।
ਹਰਗੁਣ ਨੇ ਤਾਂ ਛੇਤੀ ਸਿੱਖ ਲੈਣੀ।
ਕੇਲਾ ਇੰਗਲਿਸ਼ ਚ ਇਹਨੂੰ ਬਨਾਨਾ ਕਹਿੰਦੇ ਜੀ।
ਹੂੰ।
ਇੰਨੀ ਕੁ ਥੋੜੀ ਜਿਹੀ ਅੰਗਰੇਜ਼ੀ ਆਉਂਦੀ ਮੈਨੂੰ। ਸਤਿ ਸ਼੍ਰੀ ਅਕਾਲ ਮੇਰੇ ਪੁੱਤ, ਸਤਿ ਸ਼੍ਰੀ ਅਕਾਲ। ਹਾਂ,
ਖਿਲੌਣੇ ਦਿਖਾਈ ਦੂੰ ਬੱਚੇ ਬੇਬੀ।
ਨਿਊ ਬੱਚੇ ਬੇਬਲੀ।
New born baby, new born baby.
ਨਿਊ ਬਾਰ ਤੇ
ਆ ਲੱਗੀ ਭੈਣ।
ਓਹੋ ਓਹੋ,
ਇੱਕ ਸੈੱਟ ਦੇ ਵੀ ਆ।
ਉਹ ਤੇਰੀ ਪਾੜਤਾ ਕੁੜੀ ਦਾ ਸਿਰ।
ਵੱਜਿਆ ਉਹਦੇ ਸਿਰ।
ਨਹੀਂ, ਬਚ ਗਈ, ਬਚ ਗਈ, ਹਸਪੀਟਲ ਨਹੀਂ ਲੈ ਕੇ ਜਾਣੀ ਪੈਣੀ।
ਉਹ ਪਹਿਲੀ ਨਹੀਂ ਵਿਚਾਰੀ ਚ ਪੰਜ ਪੱਤ ਹੈਗੇ ਉਹਦੇ ਚ, ਉੱਪਰ ਤੇ ਤੁਸੀਂ
ਅੱਛਾ, ਇਹ ਲਮਕਾ ਹੋ ਜਾਂਦਾ ਜਾਣੀ ਕਿ ਨਾ।
ਪੈ ਧੱਕਾ ਕਰਦੇ ਉੱਪਰ ਤੇ ਉਹਦੇ ਨਾਲ ਤੁਸੀਂ ਵਿਚਾਰੀ ਨਾਲ।
ਆ ਲੈਣਾ ਲਮਕਾਉਣੇ ਵਾਲਾ ਕੋ।
ਯਾਰ ਨਹੀਂ, ਐਵੇਂ ਕਿਹੜੇ ਖੇਲਣਾ ਹੈ ਕਿ ਖੇਲੂਗੀ?
ਨਾ ਕਿੱਥੇ ਅਜੇ ਕਿੱਥੇ ਖੇਲਣ ਜੋਗੀ ਹੋਗੀ।
ਯਾਦ ਉਹਨੇ ਪੈ ਕੇ ਦੇਖਣੇ ਵਾਲੀ ਹੋਣਾ।
ਹਾਂ,
ਆਹ ਚੀਜ਼ ਟੰਗੀ ਜਾਣੀ, ਆਹ ਤਾਂ ਉਹਨੇ ਖੇਡਣਾ ਨਹੀਂ ਤਾਂ ਬਾਕੀਆਂ ਨੇ ਤੋੜ ਦੇਣੇ ਲੈ ਲੈ ਪੰਜਿਆਂ ਨੇ।
ਇਹ ਚੱਲ ਲੈ
ਕੋਈ ਨਹੀਂ,
ਰੀਤ ਨੇ
ਪੰਜੇ
ਆਏ ਥੋੜੋ, ਉਹ ਵੀ ਨਿਆਣੇ ਆਪਣੇ ਹੀ ਆ।
ਪਤਾ ਕੀ ਕਰਨਾ, ਦੇਖ ਲਿਆ ਨਾ ਜਦੇ ਕੱਢ ਕੇ ਉਹਦੇ ਨਾਲ ਅੰਗਦ ਤੇ ਮੈਂ ਕਹਿੰਦੀ ਹਾਂ, ਗੇੜੇ ਨਹੀਂ ਪਾਉਣ ਦਿੱਤੇ।
ਰੀਤ ਦੀ ਗੱਲ ਕਰ, ਰੀਤ ਦੀ ਗੱਲ ਕਰ ਲਈ।
ਅੰਗਦ ਵਾਲੇ ਤਾਂ ਫਿਰ ਐਕਣੀ ਆ। ਨਾ ਨਾ, ਰੀਤ ਚਾਹੇ
ਫਿਰ ਆ ਲੈ ਲੋ।
ਫਿਰ ਉੱਪਰ ਬੈੱਡ ਟਾਈਪ ਹੁੰਦਾ ਹੈ ਜਦੋਂ।
ਉਹ ਤਾਂ ਹੈਗਾ, ਉਹ ਹੈਗਾ।
ਨਹੀਂ ਨਹੀਂ, ਉਹ ਤਾਂ ਲਿੱਤਾ ਵਾ।
ਉਹ ਤਾਂ ਲੈ ਕੇ ਦੇ ਪੁੱਤ ਅਸੀਂ।
ਇੱਕ ਆ ਵੀ ਆ।
ਉਹ ਵੀ ਨਹੀਂ ਛੱਡਿਆ ਰੀਤ ਨੇ, ਉੱਪਰ ਵਾਲਾ ਬੈੱਡ ਵਾਲਾ ਵੀ ਨਹੀਂ ਛੱਡਿਆ ਵਾ।
ਉਹ ਵੀ ਖੜਕਾਤਾ।
ਹੁਣ ਉਹਦਾ ਖੋਲੀ ਖੋਲੀ ਖੱਲੀ ਦੀ ਕੋਈ ਦੀਵਾਲੀ ਵਾਲੇ ਦਿਨ ਖੋਲੀ ਖੜੀ ਤੀ ਉਹਨੂੰ। ਆ ਤਾਂ ਵੀ ਠੀਕ ਸੀਗੇ। ਜਿਹੜੇ ਉਹਦੇ ਦੰਦ ਦੁੰਦ ਨਿਕਲਣ ਦੇ ਟਾਈਮ ਕੰਮ ਆਵੇ ਨਾ, ਚੱਬੇ ਉਹ ਮੂੰਹ ਚ ਪਾਵੇ।
ਟਿੱਥਰ
ਹਾਂ,
ਹਾਂ, ਇਹੋ ਜਿਹੀ ਆਈਟਮ ਲੈ ਕੋਈ।
ਜਿਵੇਂ ਚਾਬੀਆਂ ਵਗੈਰਾ ਹੋਣ।
ਹਾਂ, ਇਹੋ ਜਿਹੇ ਤਾਂ ਪਤਾ ਨਹੀਂ ਕਿੰਨੀ ਕੁ ਵਾਰ ਖੜਾਉਣੇ, ਕਿੱਥੇ ਕਿੱਥੇ ਤੇ ਜੋੜਨੇ।
ਚਾਬੀਆਂ ਨਹੀਂ ਪਾਉਣੀਆਂ ਉਹਨੇ, ਮੈਨੂੰ ਪਤਾ ਚਾਬੀਆਂ ਨਹੀਂ ਪਾਉਣੀਆਂ। ਉਹ ਸੌਫਟ ਜੀ ਚੀਜ਼ ਹੁੰਦੀ ਸੀ ਮਾਸੀ, ਇੱਕ
ਉਹ ਤਾਂ
ਭਲਾ
ਪਾਣੀ ਦੇ ਟੈਬ
ਹੈਗੀ ਆ,
ਫੜਿਆ ਰੱਖੀ ਯਾਰ,
ਵਾਂਗ।
ਉਹ ਤਾਂ ਹੈਗਾ ਉਹਦੀ ਗੱਲ।
ਆ ਰੱਖੀ ਪੁੱਤ ਉੱਧਰ ਨੂੰ।
ਆ ਬੈਗ ਵੀ ਹੈ ਬੱਚਿਆਂ ਵਾਲਾ
ਚਲ ਇਹ ਤਾਂ ਹਲੇ ਕਿਆ ਪਾਉਣਾ ਮੈਂ ਕਿਆ ਹੋਣਾ। ਦੀਦੀ ਵਾਂਗ ਪਾਸੇ ਲੈ ਲੈਣਾ ਮੈਂ ਜੇ ਉਹ ਹੋਈ।
ਵੀ ਵਿੱਚ ਕੱਪੜੇ ਪਾਉਣ ਨੂੰ।
ਬਸ ਇੱਕ ਜੋੜੀਆਂ ਪਾਉਣੀ, ਹਰਗੁਣ ਨੇ ਕਿਹੜੇ ਗੰਦੇ ਕਰਨੇ ਆ ਵੀ ਰੁੜੂਗੀ।
ਉਹ ਆ ਚੀਜ਼ ਆ ਜਿਹੜੀ ਤੂੰ ਕਹਿੰਦੀ ਆ ਜਲੇਬੀ ਟਾਈਪ।
ਬਸ ਇਹ ਵੀ ਕੈੜੀ ਹੈ।
ਆ ਦੇ ਪਾਣੀ ਵਾਲੀ।
ਇਹ ਨਹੀਂ ਪਾਉਣਾ ਉਹਨੇ, ਉਹ ਗੋਲਡ ਜੀ।
ਆ ਲੱਕੜੀ ਹੈ।
ਲੱਕੜੀ ਵੀ ਪਾਉਂਦਾ ਨਿਆਣਾ।
ਮੂੰਹ 'ਚ।
ਚੱਲ ਜਦ ਦੰਦ ਕੱਢੂੰਗੀ ਜਦ ਲੈ ਦੂੰਗੇ।
ਇੱਕ ਜਿਹੜੀ ਉਹ ਮਾਲਾ ਜੀ ਸੀ ਭੋਲੀ ਨੇ ਭੇਜੀ ਵੀ ਆਸਟ੍ਰੇਲੀਆ ਤੇ ਉਹ।
ਉਹ ਤਾਂ ਇਹਨਾਂ ਕੋਲ
ਉਹ ਵੀ ਪਈ ਆ ਦੀਦੀ ਦੇ ਪਰਸ ਚ ਆ, ਦੀਦੀ ਨੂੰ ਲੱਭ ਗਈ ਤੇ ਉਹ ਕਹਿੰਦੀ ਮੇਰੇ ਕੋਲ ਪਈ ਆ।
ਹੂੰ।
ਚੱਲ ਸ਼ੁਕਰ ਪਈ ਤਾਂ।
ਲੱਭ ਗਈ ਹਾਂ।
ਇਹ ਆ ਕਿੰਨੀ ਸੋਹਣੀ ਆ।
ਕਿਆ ਕਿੰਨੀ ਸੋਹਣੀ ਆ।
ਹਲੇ ਹਲੇ ਆਉਣੀ ਨਹੀਂ।
ਹਜੇ ਕਿੱਥੇ ਆਉਣੀ ਉਹਦੇ
ਆ ਜਾਣੀ।
ਧੱਕੇ ਨਾਲੇ, ਹਜੇ ਕਦੋਂ ਤਾਂ ਇੰਨੇ ਇੰਨੇ ਕੁ ਤਾਂ ਪੈਰ ਆ।
ਕਿਉਂ?
ਵਿਆਹ ਨੂੰ ਲੈ ਜੂੰਗੇ ਚਲੋ।
ਇੱਕ ਨਾ ਹੋ ਦਿਓ ਬੇਬੀ ਕਰੀਮ।
ਬੇਬੀ ਕਰੀਮ, ਬੇਬੀਜ਼ ਸ਼ੂਜ਼ ਹੈ ਨਾ।
ਬਸ ਹਿਮਾਲਿਆ ਦੀ ਬੇਬੀ ਕਰੀਮ ਦੇ ਦੋ ਮੈਨੂੰ।
ਆਹਾ, ਜਦ ਮਹਾਰਾਜ ਕਿਸੇ ਪਰ ਅਪਾਰ ਕਿਰਪਾ ਕਰਦਾ ਨਾ, ਤਾਂ ਇਹਦੀ ਸ਼ਾਪਿੰਗ ਹੁੰਦੀ ਆ ਸਮਾਨਾਂ ਦੀ। ਜਿਹੜਾ ਮੰਨ ਕੇ ਚਲੋ ਵੀ ਇੱਥੇ ਪਿਆ, ਇੱਧਰ ਚੁੰਗਣੀਆਂ ਹੋ ਗਈਆਂ ਛੋਟੀਆਂ ਛੋਟੀਆਂ, ਆਹ ਹੋ ਗਏ ਵਿੱਚ
ਹੂੰ ਹੂੰ
ਚਲ ਕੋਈ
ਜਵਾਕਾਂ ਦੇ।
ਰਹਿਣ ਦੇ।
ਇਹ ਵਾਹਿਗੁਰੂ ਦੀ ਕਿਰਪਾ ਨਾਲ ਇਹ ਤੇ ਉਹਦੇ ਨਾਲ
ਅਸੀਂ ਉੱਪਰ ਜਾਣਾ ਮਾੜਾ ਜਿਹਾ ਉੱਪਰ ਤੋਂ ਆਹੋ।
ਸਤਨਾਮ। ਹਾਂ, ਹੋਰ ਹੁਣ ਕਿਆ ਰਹਿ ਗਿਆ?
ਮੇਰੀ ਨਾ ਕੁੜੀ ਦੇ ਵਾਲ ਬੜੇ ਸੋਹਣੇ ਆ। ਇੱਕ ਬ੍ਰਸ਼ ਲੈਣਾ ਤਾਂ ਉਹਦੇ ਵਾਲ ਵਾਂ।
ਲੈ ਲੈ ਫਿਰ।
ਅੱਜ ਨਾ ਮਾਰਾ ਚੱਲ ਰੀਤ ਦੇ ਨਹੀਂ, ਰੀਤ ਦੇ ਤਾਂ ਉਹ ਵੀ ਤਾਂ ਮੇਰੀ ਕੁੜੀ ਓ ਆ ਦੋਤੀ ਅਕਸਰ ਨੂੰ।
ਮਰੀਤ ਦੇ ਹੈਂ, ਮੈਂ ਉਹ ਕਹਿੰਦਾ ਰੀਤ ਦੇ ਤਾਂ ਵਾਲ ਛੋਟੇ ਛੋਟੇ ਤੇ। ਹਾਂ, ਇਹ
ਆ ਦੇਖੋ।
ਉਹਦੇ ਕੰਘਾ ਨਹੀਂ ਨਾ ਉਹਦਾ ਕਰ।
ਤੁਹਾਡੇ ਹੁਣ ਸਰਦੀਆਂ 'ਚ ਕੰਮ ਆਉਣੇ ਆ ਹਜੇ ਨਹੀਂ।
ਛੋਟੇ ਬੱਚਿਆਂ ਦੇ ਕੰਮ ਆਉਂਦੇ।
ਹਾਲੇ ਤਾਂ ਸਵਾ ਮਹੀਨਾ ਉਹਦੇ ਸਿਰ ਲੱਗਣਾ ਨਹੀਂ, ਕਹਿੰਦੇ ਨਹੀਂ ਹੁੰਦੇ ਦੰਦ ਨਹੀਂ ਕੱਢਦਾ ਨਿਆਣਾ,
ਵੀ ਨਾ ਦੰਦ ਕੱਢੇ ਉਹ 9 ਮਹੀਨੇ ਤੱਕ, ਜਦ ਤੱਕ ਉਹਦੇ ਸਿਰ ਤੇ ਕੁਛ ਲਾਉਣਾ ਹੀ ਨਹੀਂ।
ਕਹਿੰਦੇ ਹੁੰਦੇ। ਪਤਾ ਨੀ।
ਕੋਈ ਵਾਰ ਹੁੰਦਾ ਵਿਚਾਰ ਬਚੂਰ ਬਹੁਤ ਤਰ੍ਹਾਂ ਦੇ, ਕਿਤੇ ਕੁਛ ਕਿਤੇ।
ਸੀਸਾ ਵੀ ਨਹੀਂ ਦੇਖਣਾ ਕੁਛ ਆਏ।
ਹਾਂ, ਸ਼ੀਸ਼ੇ ਮੂਹਰੇ ਲੈ ਕੇ ਜਵਾਕ।
ਕੰਘਾ ਨਹੀਂ ਲਾਈਦਾ ਇੰਨਾ ਕੁ ਤਾਂ ਸੁਣ।
ਸ਼ੁਭ ਨੂੰ ਦਿਖਾਉਂਦੀ ਮੈਨੂੰ ਮੰਮੀ ਖੀਚਦੀ ਪਤਾ ਨਹੀਂ।
ਬਸ ਹੋਰ ਤਾਂ ਨਹੀਂ ਕੁਛ ਲੈਣਾ।
ਨਾ ਉੱਪਰ ਜਾਣਾ ਆਪਾਂ ਨੇ।
ਉੱਪਰ ਕਿਆ ਹੁਣ?
ਤੀਸਰੀ ਮੰਜ਼ਿਲ ਇੱਕ ਉਹ ਦੇਖਣੀ ਸਾਈਕਲ ਹੀ ਦੀ ਦੇਖ ਕਹਿ ਕੇ ਆਈ ਆ ਮੈਂ ਉਹਨਾਂ ਨੂੰ, ਕਹਿੰਦੇ ਦੇਖੋ।
ਉਹ ਉੱਤੇ ਚਲੋ ਲਿਫਟ
ਚਲੋ
ਲਿਫਟ ਦੇ ਨਾਲ ਚੱਲਦੇ ਇੱਧਰ ਹੈਗੀ ਆ।
ਚੱਲਦੀ ਲਿਫਟ, ਪਹਿਲਾਂ ਪੁੱਛ ਲਓ।
ਮਾੜਾ ਜੀ ਭੈਣ ਉੱਪਰ ਜਾ ਕੇ ਕਹੀਂ ਜਦ ਆਪਾਂ ਲਿਫਟ 'ਚ ਜਾਂਦੇ ਆ। ਤੀਸਰੀ ਮੰਜ਼ਿਲ 'ਤੇ ਜਾਣਾ।
ਹਾਂਜੀ।
ਨਹੀਂ ਨਹੀਂ ਨਹੀਂ, ਫਸਟ ਫਲੋਰ ਦਵਾ ਲਿਓ। ਓਕੇ।
ਫਸਟ ਗਰਾਊਂਡ ਫਲੋਰ ਆ ਹੋ ਗਿਆ, ਆ ਬੇਸਮੈਂਟ ਹੋ ਗਈ, ਉੱਪਰ ਫਸਟ ਫਲੋਰ ਹੋ ਗਿਆ। ਸਤਨਾਮ ਸ੍ਰੀ ਵਾਹਿਗੁਰੂ ਜੀ।
ਦੇਖਿਆ ਨਾ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਆ ਗਈਆਂ, ਕਿਹੜੀਆਂ ਕਿਹੜੀਆਂ ਚੀਜ਼ਾਂ ਆ ਗਈਆਂ ਵੀ ਨਿਆਣਾ
ਹਾਂ, ਪੋਟੀ ਕਰਨੀ ਹੈ ਤੇ ਬਹਿ ਗਿਆ। ਕਹਿੰਦੀ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਆ ਗਈਆਂ। ਆਪਣਾ ਡੱਬਾ ਜਾ ਚੱਕ ਕੇ ਪੋਟੀ ਗੇਰੇ ਉਹਦੀ, ਇਹਦੇ ਪਰ ਬਿਠਾ ਲਤਾ ਉਹਨੂੰ। ਐ ਚੁੰਨੀ ਤੇਰੀ ਪੋਚੇ ਹੀ ਲਾਉਂਦੀ ਫਿਰਦੀ ਹੁੰਦੀ ਬਸ। ਲਓ ਜੀ, ਹੁਣ ਤਾਂ ਫੋਰਨ ਵਾਲਾ ਹੀ ਹੋਇਆ ਵਾ ਸਿਸਟਮ ਸਾਰਾ ਹੀ।
ਦੱਬ ਤਾ ਫਸਟ। ਦੱਬ ਤਾ।
ਆ ਹੁਣ ਆਪਾਂ ਨੇ ਇੱਕ ਵਾਰ ਆ ਵੀ ਬਣਾਉਂਦਾ ਫਿਰ ਸੁਪਰ ਫਾਸਟ ਕੰਮ ਹੋ ਜਾਂਦਾ ਥੋੜਾ ਜਿਹਾ।
ਓਕੇ ਓਕੇ ਵੀ ਲੱਗ ਗਏ। Right sir.
ਹਾਂ, ਲਓ ਜੀ,
ਜੀ ਸਾਨੂੰ ਪਤਾ ਹੀ ਨਹੀਂ ਤਾਂ।
ਤਾਂ ਹੀ ਤਾਂ ਚਾਚੇ ਨੂੰ ਲੈ ਕੇ ਆਉਣੇ ਆ।
ਪਤਾ ਤਾਂ ਸਿੱਖ ਲਈ ਦਾ ਹੁੰਦਾ ਕੁਛ।
ਓਏ ਲੈ।
ਇਹਦਾ ਅੱਧ ਵਿਚਾਲੇ ਖੜ ਕੇ ਸੀ, ਨਾ ਥੱਲੇ ਨਾ ਉੱਪਰ, ਕਿਤੇ ਓਵਰਲੋਡ ਤਾਂ ਨਹੀਂ ਹੋ ਗਈ?
ਹਾਂ
ਇਹ ਚਲ ਕੁਛ ਵੀ ਬੀ ਨਾ ਸੀ, ਕੁਛ ਵੀ ਨਹੀਂ ਕਰਦੀ।
ਬੀ ਦੱਬੋ। ਉਹ ਬੀ ਕਹਿੰਦੀ ਆ।
ਬੀ ਕਿਹੜੇ ਉਰੇ ਬੀ ਹੈਗੀ ਕਿਤੇ ਜਿਹੜੀ ਬੀ ਦੱਬਣੀ?
ਆ ਬੀ ਉਹ।
ਬੇਸਮੈਂਟ 'ਚ ਤਾਂ ਆਪਾਂ ਖੜੇ ਆ, ਬੇਸਮੈਂਟ 'ਚ ਖੜੀ ਆ ਇਸ ਟਾਈਮ ਇਹ।
ਉਹ ਆਵਾਜ਼ ਤਾਂ ਮਾਰੋ ਉਹਨਾਂ ਨੂੰ, ਦੇਖਣਗੇ ਉਹ ਆ ਕੇ ਕਿਤੇ ਇੱਥੇ ਹੀ ਖੜੇ ਰਹੇ ਤਾਂ ਠੀਕ ਆ।
ਇੱਕ ਵਾਰ ਉਹਦਾ ਸੰਦੀਪ ਦਾਖਲ ਸੀ ਜ਼ਿਆਦਾ।
ਮੇਰੀ ਹਰ ਗੁਣ।
ਨਾ ਬਸ ਉਹ ਨਹੀਂ, ਇੱਕ ਵਾਰ ਸੰਦੀਪ ਐਡਮਿਟ ਸੀ ਪਰਮਾਰ ਦੇ ਉੱਥੇ, ਲਾਈਟ ਉਹ ਲਿਫਟ 'ਚ ਲਾਈਟ ਹੀ ਨਹੀਂ ਰਹੀ, ਹੋ ਗਿਆ ਮੇਰਾ ਤਾਂ ਬੀਪੀ ਵੱਧ ਗਿਆ।
ਹੋਰ ਕਿਆ।
ਹੁਣ ਆਪਾਂ
ਆ ਤਾਂ ਹੁਣ ਆ ਤਾਂ ਚੱਕਰ ਆ ਵੀ ਆਪਾਂ ਨੂੰ ਦਿਖਦਾ ਸਾਹਮਣੇ ਸਾਰਾ ਕੁਝ।
ਤਾਂ ਹੀ ਮੈਂ ਕਿਹਾ ਇੱਥੇ ਹੀ ਖੜ ਜਾ, ਆ ਜਾਣ ਦੋ ਕਿਸੇ ਨੂੰ।
ਉਹਦੇ ਪੈਰਾਂ ਭਾਰ ਬਹਿ ਜਾਓ।
ਹਾਲ ਬੰਦੇ ਹੋ ਗਈ।
ਉਹ ਲਾਈਟ ਭੱਜ ਗਈ ਮੈਨੂੰ ਲੱਗਦਾ ਹੁਣ। ਹੁਣ ਕਿਆ ਕਰੂ?
ਹੈ ਫੋਰ ਹੈਲਪ।
ਆ ਫੋਨ ਕਰੋ ਇਹਨਾਂ ਨੂੰ।
ਹੁਣ ਕਿਹਨੂੰ ਕਰਾਂ ਫੋਨ ਮੈਂ? ਇਹਦਾ ਲਾਈਟ ਹੀ ਭੱਜ ਗਈ। ਆ ਗਿਆ, ਆ ਗਿਆ, ਤਾਂ ਵੀ ਸ਼ੁਕਰ ਆ ਜੇ ਆ ਗਿਆ ਬਾਹਰ, ਸਾਨੂੰ ਤਾਂ ਡਰਾਤਾ ਤਾਂ ਨੇ।
ਆ ਗਿਆ, ਆ ਗਿਆ ਵੀਰ, ਆ ਗਿਆ, ਆ ਗਿਆ। ਪਤਾ ਲੱਗ ਗਿਆ ਇਹਨਾਂ ਨੂੰ।
ਓਵਰਲੋਡ।
ਆ ਗਈ, ਆ ਗਈ, ਥੱਲੇ ਨੂੰ ਆਉਂਦੀ, ਉਹ ਆਉਂਦੀ, ਇਹ ਖੜ ਗਈ ਆਪਣੇ ਟਿਕਾਣੇ। ਮੈਨੂੰ ਆ ਲੱਗਦਾ ਵੀ ਪਤਾ ਨਹੀਂ ਮੇਰੇ 'ਚ ਵਜਨ ਵੱਧਦਾ ਨਾ ਤਾਂ ਕਰਕੇ।
ਕੀ ਹੋ ਗਿਆ ਤਾਂ?
ਓਵਰਲੋਡ ਤਾਂ
ਬਿਜਲੀ ਉੱਪਰ ਥੱਲੇ ਹੋ ਗਈ।
ਹੁਣ ਅਸੀਂ ਬਾਹਰ ਆ ਜੀ।
ਹੁਣ ਤਾਂ ਚੱਲ ਜੂਗੀ ਕਿ ਪੌੜੀਆਂ ਉੱਪਰ?
ਨਹੀਂ ਨਹੀਂ, ਪੌੜੀਆਂ ਤੇ ਚੱਲ ਜਾਓ।
ਹਾਂ, ਕਾਹਨੂੰ ਰਿਸਕ ਲੈਣਾ।
ਹਾਂ, ਪਤਾ ਕੁਛ ਨਹੀਂ ਹੁੰਦਾ, ਰਿਸਕ ਤਾਂ ਸਭ।
ਹਾਂਜੀ।
ਮੇਰੀ ਤਾਂ ਜੇ ਕਿਤੇ ਸ਼ੀਸ਼ੇ 'ਚ ਨਾ ਹੁੰਦੇ ਮੈਨੂੰ ਤਾਂ ਘਮੇਰ ਲੱਗ ਜਾਣੀ ਸੀ ਹੁਣ ਅੰਦਰ।
ਤਾਂ ਹੀ ਸ਼ੀਸ਼ੇ ਵਾਲੀ ਲਾਈ ਹੋਈ।
ਮੈਂ ਹੋ ਗਿਆ ਤਾਂ ਕੰਮ। ਚੱਲ ਰੋਟੀ ਵੀ ਹਾਜ਼ਮ ਹੋਣੀ ਚਾਹੀਦੀ ਥੋੜੀ ਬਹੁਤੀ।
ਇਹ ਤਾਂ ਹੈ।
ਹਜੇ ਫੇਰ ਕਸਰ ਆ, ਹਜੇ ਵੀ ਆਲੇ ਦੁਆਲੇ ਨੂੰ ਦੇਖੀ ਜਾਂਦੀ ਆ।
ਮੈਂ ਤਾਂ ਵੈਸੇ ਕੁਝ ਚੈੱਕ ਕਰਦੀ ਸੀ, ਤੁਸੀਂ ਤਾਂ ਮੈਨੂੰ ਦੇਖੋ।
ਕੀ ਤੇ ਕੀ ਚੀਜ਼ਾਂ ਬਣ ਗਈਆਂ। ਲੋ ਕਿੰਨਾ ਕੁ ਮੈਂ ਕਹਿੰਦਾ ਇਹਦੇ 'ਚ 2 ਕੁ ਲੀਟਰ ਕੁ ਪਾਣੀ ਹੋਣਾ ਜੀ, ਉਹੀ ਘੁੰਮ ਕੇ ਇੱਥੇ ਆ ਜਾਂਦਾ ਉੱਪਰ। ਉਹੀ ਆ ਚਿਰਾਗ ਚੋਂ ਪੈ ਕੇ ਆਇਆ, ਚਿਰਾਗ ਚ ਆਇਆ, ਚਿਰਾਗ ਚ ਆਇਆ, ਚਿਰਾਗ ਚ। ਉਹ ਤੋਂ ਬਾਅਦ ਇਹਦੇ ਵਿੱਚ ਬਸ ਡੈਕੋਰੇਸ਼ਨ ਦਾ ਸਮਾਨ ਸਾਰੇ ਹੈ। ਤਾਂ ਜੀ ਮੈਂ ਕਹਿੰਦਾ ਇਹ ਬੁੱਧੀ ਧਰਮ ਦੇ ਮੈਨੂੰ ਲੱਗਦਾ ਇਹ ਜਿਨ੍ਹਾਂ ਦੇ ਆਧਾਰਿਤ ਬਣਾਇਆ ਗਿਆ ਮਾਤਾ ਆ ਗਣੇਸ਼ ਜੀ ਹੈ। ਚਲੋ ਇੱਥੇ ਤਾਂ ਸਮਾਨ ਹੁਣ ਜਿਹੜਾ ਇਹਨਾਂ ਨੇ ਸਟਾਲਰ ਦਾ ਦੇਖਣਾ ਤਾਂ ਉਹ ਦੇਖ ਤਾਂ ਲਿਆ ਜੀ, ਪਰ ਸਟਾਲਰ ਹਜੇ ਹਰਗੁਣ ਸਾਡੀ ਸਟਾਲਰ 'ਚ ਬੈਠਣ ਵਾਸਤੇ ਰੈਡੀ ਨਹੀਂ ਹੈਗੀ। ਮੈਂ ਇਹਨਾਂ ਨੂੰ ਕਿਹਾ, ਮੈਂ ਵੀ ਇਹ ਤਾਂ ਸਰਦੀਆਂ ਸਰਦੀਆਂ ਤੁਹਾਨੂੰ ਠੰਡ ਤੇ ਬਚਾਉਣਾ ਪੈਣਾ ਬਹੁਤ, ਸਟਾਲਰਾਂ 'ਚ ਬੈਠਾਲ ਕੇ ਥੋੜ੍ਹਾ ਘੁੰਮਣਾ ਉਹਨੇ ਹੁਣ। ਚਲੋ ਕੋਈ ਨਹੀਂ, ਮੈਨੂੰ ਪਤਾ ਨਹੀਂ ਸੀ ਵੀ ਦੇਖਣ ਕੇ ਆਈ ਆ ਉੱਪਰ। ਇਹਨਾਂ ਨੂੰ ਦੇਖ ਲਿਆ ਆਪਣਾ ਸਟਾਲਰ ਦਾ ਰੇਟ ਪੁੱਛ ਲਿਆ ਜੀ, 3500 ਤੱਕ ਬਣਦਾ ਸੀ ਉਹ।
ਪਰ ਹਜੇ ਇਹੋ ਜਿਹਾ ਕਾਕਾ ਸਾਡਾ ਸਟੋਲਰ 'ਚ ਕਿੱਥੇ ਬਹਿਣ ਯੋਗ ਹੋ ਗਿਆ। ਹਜੇ ਤਾਂ ਇਹ ਸਰਦੀਆਂ 'ਚ ਤਾਂ ਉਹਨੂੰ ਠੰਡ ਤੇ ਬਹੁਤ ਬਚਾ ਕੇ ਰੱਖਣਾ ਪੈਣਾ। ਅਗਲੀ ਉਹਦੇ 'ਚ ਕਰ ਸਕਦੇ ਉਹਨਾਂ ਨਾਲ। ਹਾਂਜੀ, ਆਹ ਲੈ ਲਾ, ਆਹ ਲੈ ਲਾ।
ਮੈਂ ਤਾਂ ਦੇ ਕਿਹਦੇ ਵਾਸਤੇ? ਤੁਹਾਡੇ ਵਾਸਤੇ?
ਰੀਤ ਵਾਸਤੇ।
ਨਾ ਨਾ, ਰੀਤ ਨਾ ਵੈਸੇ ਹੁਣ ਜਿਵੇਂ ਘਰੇ ਆ ਤਾਂ ਠੀਕ ਆ, ਸਕੂਲ ਜਾਣ ਲੱਗ ਗਈ ਫੇਰ ਨੀ ਲੋੜ ਉਹਨੂੰ, ਫੇਰ ਤਾਂ ਲੈਣਾ ਪੈਣਾ, ਤਾਂ ਮਜਬੂਰੀ ਤੀ ਫੇਰ।
ਹਾਂ ਹਾਂ, ਜੇ ਨਾਲ ਹੁੰਦੀ, ਜੇ ਨਾਲ ਹੁੰਦੀ, ਜੇ ਨਾਲ ਹੁੰਦੀ ਫੇਰ।
ਅਸੀਂ ਉਹ ਚੀਜ਼ਾਂ ਦੇਖੋ,
ਚੀਜ਼ਾਂ ਦਾ ਬਹੁਤ ਆਈਟਮਾਂ ਆ ਗਈਆਂ ਹੁਣ ਤਾਂ।
ਚੱਕਲਾ ਦੇਖੋ ਪੱਥਰ ਦਾ,
ਹਾਂ, ਪੱਥਰ ਦਾ ਘੋਟਣਾ, ਸਾਗ ਘੋਟਣੇ ਵਾਸਤੇ। ਉਹਨਾਂ ਨੂੰ ਪਤਾ ਵੀ ਮੇਰੀ ਫੇਵਰੇਟ ਡਿਸ਼ ਆ ਸਾਗ, ਤਾਂ ਕਰਕੇ ਘੋਟਣਾ ਪਾਤਾ।
ਆਓ ਦੇਖੋ ਮਿਕਸੀ।
ਇਹ ਸ਼ੁਭਰੀਤ ਦੀ ਰਸੋਈ ਦਾ ਸਮਾਨ ਹੈ।
ਸ਼ੁਭਰੀਤ ਰਸੋਈ ਯੂਜ਼ ਨਹੀਂ ਕਰਦੀ ਆਪਣੀ।
ਹਜੇ ਹਰਗੁਣ ਦਾ ਤਾਂ ਮੈਂ ਕਹਿ ਨਹੀਂ ਸਕਦਾ, ਹਰਗੁਣ ਤਾਂ ਹਜੇ ਵਿਚਾਰੀ ਰਸੋਈ ਵਾਲਾ।
ਸ਼ੁਭਰੀਤ ਪਤਾ ਕਿਆ ਯੂਜ਼ ਕਰਦੀ, ਪਸੰਦ ਕਰਦੀ ਹੈ ਜ਼ਿਆਦਾ? ਡਾਕਟਰ ਵਾਲਾ ਸਮਾਨ।
ਡਾਕਟਰ ਵੇ ਵੀ ਆ ਪਿਆ, ਲਿਟਲ ਡਾਕਟਰ ਸੈੱਟ।
ਉਹ ਨਹੀਂ, ਹੁਣ ਤਾਂ ਸਾਈਕਲ ਹੀ ਆ ਟਰੈਕਟਰ ਦੇ ਮਗਰ ਪਈ ਵੀ ਆ।
ਉਹ ਨਹੀਂ ਨਾ, ਆ ਵੀ ਪਿਆ ਉਹਦਾ ਡਾਕਟਰ ਸੈੱਟ।
ਹੈ
ਹਾਂ, ਹੁਣ ਤਾਂ ਕਹਿੰਦੀ ਸਾਈਕਲ ਹੀ ਲੈਣੀ ਹੈ, ਸਾਈਕਲ ਹੀ
ਸਾਈਕਲ ਹੀ ਜਾਂ ਕਿ ਟਰੈਕਟਰ ਜ਼ਿਆਦਾ ਜਾਂਦਾ
ਜਾਂ ਮੋਟਰਸਾਈਕਲ,
ਬਸ।
ਜਾਂ ਤਾਂ ਗਿਟਾਰ ਵੀ ਪਿਆ। ਚਲੋ, ਜਿਹੜਾ ਸਮਾਨ ਲੈਣਾ ਤਾਂ ਇਹਨਾਂ ਨੂੰ ਲੈ ਜਾ, ਕਰਾ ਲਈ ਜੀ ਬਿਲਿੰਗ। ਮਿਲਦੇ ਆ ਫਿਰ ਤੁਹਾਨੂੰ। ਪਹੁੰਚ ਗਏ ਜੀ ਘਰ ਸਮਾਨ ਸਮੂਨ ਲੈ ਕੇ। ਤੇ ਸਾਡਾ ਜਿਹੜਾ ਹਰਗੁਣ ਪੁੱਤ ਹੈ ਨਾ ਸਾਡਾ, ਇਹਦੇ ਚ ਸਾਰੇ ਗੁਣ ਵਾਹਿਗੁਰੂ ਭਰ ਦੇਵੇ।
ਹੂੰ
ਹੈਂ, ਹੋਰ ਕਿਆ ਚਾਹੀਦਾ।
ਹੂੰ।
ਇਹਦੇ ਜਿੱਦਣ ਦੀ ਆਈ ਹੈ ਜੀ, ਹਾਂ, ਅਸੀਂ ਸਾਡੇ ਲੱਗੀ ਵੀ ਰੌਣਕ।
ਮੇਨ ਨਿਮਰਤਾ ਪਰ ਇਹਦੇ ਚ।
ਹਾਂ ਸਾਹਿਬ,
ਥੋੜੇ ਦਿਨਾਂ ਤੱਕ ਹੁਣ ਚੱਲੀ ਵੀ,
ਆ ਲੋ
ਹਾਂ ਕੋਈ ਨਹੀਂ, ਅਸੀਂ ਵੀ ਨਾਲੇ ਚੱਲ ਜਾਣਾ ਇਹਦੇ।
ਥੋੜੇ ਦਿਨਾਂ ਤੱਕ ਇਹਨੇ ਚੱਲੀ ਫਿਰ ਆ ਜਾਣਾ ਸੀ, ਟੈਨਸ਼ਨ ਨਹੀਂ।
ਸਟਾਲਰ ਨਹੀਂ ਦਵਾਇਆ, ਪੁੱਛ
ਕਾਹਦੇ?
ਪੁੱਛ ਲਓ।
ਲਓ।
ਕਿਆ ਹੋ ਗਿਆ?
ਬਸ ਕਹਿ ਤਾਂ ਆਈ ਨਹੀਂ ਹੋਣਾ, ਉਹ ਨਹੀਂ ਪਤਾ ਕਿਆ ਕਹਿੰਦੇ, ਆਈ ਨਹੀਂ ਹੋਣਾ, ਉਹ ਨਹੀਂ ਹੋਣਾ, ਬਸ ਚੁੱਪ ਕਰ ਜਾ।
ਕਾਹਦੇ ਦਵਾਇਆ?
ਆਏ ਨਹੀਂ ਹੋਣਾ, ਉਹ ਨਹੀਂ ਹੋਣਾ। ਮੇਰੀ ਗੱਲ ਸੁਣੋ ਜੀ, ਮੈਂ ਗੱਲ ਕਹੀ ਤੀ ਇਹਨਾਂ ਨੂੰ ਜੀ ਵੀ ਸਟਾਲਰ ਦੇ ਵਿੱਚ ਇਹ ਪਾਉਣ ਜੋਗੀ ਕਦ ਹੋਊਗੀ, ਪਹਿਲਾਂ ਮੈਨੂੰ ਦੱਸੋ।
ਹੂੰ ਹੂੰ
ਮੂਹਰੇ ਹੁਣ ਸਰਦੀਆਂ ਹੈ, ਠੰਡਾਂ ਦੇ ਵਿੱਚ ਇਹਨੂੰ ਸਟਾਲਰ 'ਚ ਪਾ ਨਹੀਂ ਸਕਦੇ, ਠੀਕ ਆ।
ਹੂੰ ਹੂੰ ਹੂੰ
ਦੂਸਰੀ ਗੱਲ, ਇਹੋ ਜਿਹਾ ਇਹਨਾਂ ਦੇ ਘਰ ਦੇ ਕੋਲ ਕੋਲ ਜੀਟੀ ਰੋਡ ਵੀ ਨਹੀਂ ਵੀ ਜਿਹਦੇ ਪਰ ਪਾ ਕੇ ਘੁਮਾ ਲੂਗੀ ਇਹ।
ਹੂੰ।
ਹਜੇ ਹੁਣ ਐਂ ਤਾਂ ਧੁੱਪ ਦੇ ਵਿੱਚ ਤਾਂ ਚੱਲ ਹਜੇ ਮੰਨਦੇ ਵੀ ਹਜੇ ਘੁਮਾਉਣ ਜੋਗੀ, ਪਰ ਹਜੇ ਸਟਾਲਰ ਦੇ ਵਿੱਚ ਇਹ ਪੈਣ ਜੋਗੀ ਹੋਈ ਨਹੀਂ।
ਆਹੋ
6 ਮਹੀਨੇ ਤੱਕ ਪੈਣਾ, 6 ਮਹੀਨੇ ਤੱਕ ਇਹਨਾਂ ਦੇ ਘਰ ਉੱਥੇ ਫੀਲਡ ਵਾਲੇ ਚੂਹੇ ਆਏ ਫਿਰਦੇ ਨੱਠੇ ਕਿਲੋ ਕਿਲੋ ਦੇ।
ਹੂੰ।
6 ਮਹੀਨੇ ਤੱਕ ਹੀ ਤਾਂ ਤੇ ਕਹੀ ਜਾਂਦਾ ਚਾਚਾ ਮਨ ਕੀ ਇਹ ਤਾਂ 3 ਮਹੀਨੇ ਨੂੰ ਪੈਣ ਲੱਗ ਗਿਆ ਤਾਂ ਦੀਦੀ ਨੇ ਪਾਤਾ ਤਾਂ।
ਓਹੋ, ਤਾਂ ਕਹਿੰਦਾ ਚਾਚਾ ਵੀ ਠੰਡ ਆ, ਠੰਡ 'ਚ ਤਾਂ ਨਿਆਣਾ ਉਈਆਂ ਗੋਟੀਆਂ ਗੋਦ ਚ ਰਹਿੰਦਾ, ਗੋਦੀਆਂ 'ਚ।
ਹਾਂ, ਉਹਦੇ ਕਰਕੇ ਕਹਿੰਦੇ, ਮੈਂ ਸਮਝ ਗਿਆ ਉਹ ਤਾਂ
ਹਾਂ, ਇਹਨੂੰ ਠੰਡ ਤੇ ਬਚਾਉਣਾ ਪੈਣਾ ਇਹਨੂੰ ਹੁਣ।
ਵੀ ਗਰਮੀ ਗਰਮੀ 'ਚ ਤਾਂ ਆਪਾਂ ਨਿਆਣੇ ਨੂੰ ਜਿਵੇਂ ਮਰਜ਼ੀ ਖੁੱਲਾ ਪਾ ਦੋ।
ਹਾਂ ਹਾਂ,
ਫੁੱਲ ਹੈ ਇਹ।
ਲੈ ਮੰਨ ਗਈ ਦਿਓਰ ਦੀ ਸਾਲੀ
ਇਹ ਛੋਟਾ ਜਿਹਾ ਫੁੱਲ ਆ ਸਾਡਾ।
ਦੇਖਿਆ ਮੰਮੀ, ਹੱਦ ਹੈ, ਫਿਰ
ਉਹ ਨਹੀਂ ਕਿਹਾ ਤਾਂ।
ਹੈਂ,
ਇਹ ਲੈ ਕੇ ਰੱਖ ਹੋ ਜਾਂਦਾ।
ਪਰ ਸੱਚੀਆਂ ਪਰ
ਚੂਹੇ ਚੂਹੇ
ਚੂਹੇ, ਇਹ ਵੀ ਗੱਲ ਹੈਗੀ ਜੈਸਮੀਨ, ਥੋੜੇ ਚੂਹੇ ਬਹੁਤ ਆ।
ਆ ਗਏ।
ਮੈਂ ਤਾਂ ਤੈਨੂੰ ਕਿਹਾ ਤਾ ਵੀ ਮੰਮੀ ਕੋਲ ਆ ਕੇ ਸ਼ਿਕਾਇਤ ਲਾਉਣ ਦਾ ਕੋਈ ਫਾਇਦਾ ਨਹੀਂ ਕੁੜੇ।
ਬਾਹਰ ਬੂਰ ਕਰਕੇ।
ਆਏ ਕਹਿ ਸਕਦੀ ਤੀ ਵੀ ਚੱਲ ਉਰੇ ਲਿਆ ਕੇ ਰੱਖ ਲੈਂਦੇ।
ਸਾਡੇ ਤਾਂ ਇੱਥੇ ਬੱਲੇ
ਇੱਕ ਗੱਲ ਹੋਰ, ਇਹਦੇ ਚਾਚੇ ਨੇ ਅੱਜ ਨਵੀਂ ਗੱਡੀ 'ਚ ਕਿਹਾ, ਕਹਿੰਦਾ ਜੇ ਇਹ ਤਿੰਨ ਵਾਰ ਡਾਕਟਰ 'ਚ ਜਾਏ ਫੂਲ ਵੀ ਫੋਨ ਤਾਂ ਮੈਨੂੰ ਕਰਨਾ, ਮੈਂ ਕਹਣਾ ਤੈਨੂੰ ਫੋਨ ਹੀ ਕਰਨਾ।
ਨਾ।
ਕਿਆ ਮਤਲਬ?
ਵੀ ਜੇ ਇਹ ਤਿੰਨ
ਜਿਵੇਂ ਹੁਣ ਇਹ ਪਿੱਛੇ ਜੇ ਵਿੱਚ ਨੂੰ ਬਿਮਾਰ ਹੁੰਦੀ ਰਹਿੰਦੀ ਸੀ, ਚੱਲ ਹਨਾ, ਹਰਗੁਣ ਹੋਣ ਤੋਂ ਪਹਿਲਾਂ ਤੇ ਮੈਨੂੰ ਫੋਨ ਕਰ ਦਿੰਦਾ ਤੇ ਵੀ ਰਵਿੰਦਰ ਕੰਮ ਤੇ ਗਿਆ ਵਾ, ਚਾਚੇ ਲੈ ਜਾ।
ਹਾਂ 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 ਹਾਂ, ਵੀ ਚਾਚਾ ਲੈ ਜਾ। ਹਾਂ ਹਾਂ
ਮੈਂ ਵੀ ਦੇਖ ਉਹ ਟਾਈਮ ਤਾਂ ਚੱਲ ਮੈਂ ਲਿਜਾਈ ਗਿਆ ਲਿਜਾਈ ਗਿਆ।
ਹਾਂ,
ਮੈਂ ਹੁਣ ਹਰਗੁਣ ਨੂੰ ਜੇ ਤੁਸੀਂ ਬਿਮਾਰ ਕਰਤਾ, ਸਿਰਫ ਮੈਂ ਤਿੰਨ ਵਾਰ ਦਵਾਈ ਦਵਾਉਣ ਆਉਣਾ, ਚੌਥੀ ਵਾਰ ਮੈਂ ਮਾਲੀ ਲਿਆਉਣੀ ਹੈ ਬਸ।
ਬਸ ਠੀਕ ਆ। ਤੂੰ ਚੌਥੀ ਵਾਰ ਕਹਿੰਦਾ, ਮੈਂ ਕਹਿੰਦੀ ਤੂੰ ਇੱਕ ਵਾਰ ਬਸ।
ਇਹ
ਬਸ ਤੂੰ ਆਏ ਕਹੀਂ।
ਬਸ
ਇਹਨੇ ਹੁਣ ਅੱਜ ਤੇ ਬਾਅਦ ਫੋਨ ਹੀ ਨਹੀਂ ਕਰਨਾ ਚਾਚੇ ਨੂੰ।
ਸਾਰੂ ਕਿਵੇਂ ਸਰਨਾ ਹੀ ਨਹੀਂ,
ਇਹ ਤਾਂ ਚੱਕ ਕੇ ਕਿਵੇਂ ਸਕੂਟਰੀ ਲੈ ਕੇ ਸੱਸ ਨੂੰ ਉਹਨੇ ਜਾਇਆ ਕਰਨਾ।
ਸਕੂਟਰੀ ਵਾਲਾ ਕੰਮ ਨਹੀਂ ਰਹਿਣਾ ਸਰਦੀਆਂ 'ਚ ਦਵਾਈ ਦਵਾਉਣ ਨੂੰ ਇਹਨੂੰ।
ਇਹਨੂੰ ਸਕੂਟਰੀ ਪਰ ਵੀ ਤਾਂ ਹਵਾ ਲੱਗਣੀ ਹੈ।
ਬਾ ਤੁਹਾਡੇ ਹਾਂ,
ਘਰ ਵਾਲੇ ਨੇ ਗੱਡੀ ਸਿਖਾ ਦੇਣਾ ਅਗਲੇ ਨੂੰ।
ਕੋਈ ਨਾ ਲੈ, ਜਿੱਥੇ ਦੂਸਰੇ ਨਿਆਣੇ ਜਾਂਦੇ ਵੀਰ ਲੈ ਕੇ ਨਹੀਂ ਜਾਂਦੇ।
ਪਹਿਲੀ ਤਾਂ ਗੱਲ ਇਹ ਆ।
ਵਾਹਿਗੁਰੂ ਬਿਮਾਰੇ ਨਾ ਕਰੇ ਇਹਨੂੰ।
ਹਾਂ
ਹਾਂ, ਚੱਲ ਤੂੰ ਹੋਰ ਵੀ ਤਾਂ ਨਿਆਣੇ
ਹਾਂ
ਤੂੰ ਐ ਕਹਿ
ਹੈਗੇ ਆ।
ਹਾਂ
ਮੈਂ ਚਾਚੇ ਬਿਮਾਰੀ ਨਹੀਂ ਕਰਨੀ।
ਬਸ ਹੋਰ ਕਿਆ, ਮੈਂ ਵੀ ਤਾਂ ਉਹੀ ਕਹਿੰਦੀ ਆ, ਨਹੀਂ ਬਿਮਾਰ ਤਾਂ ਹੁੰਦਾ ਨਿਆਣਾ।
ਨਹੀਂ, ਪਰਮਾਤਮਾ ਨਾ ਵਿੱਕੀ ਸਾਰੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਐਕਣਾ ਦੀ ਕੋਈ ਨੌਬਤ ਆਵੇ ਨਾ, ਸਾਰੇ ਆਪਣਾ ਹੱਸਦੇ ਖੇਡਦੇ ਰਹਿਣ।
ਹਾਂ ਹਾਂ
ਠੀਕ ਨੀ ਬਈ?
ਹਾਂ।
ਨਿਆਣਾ ਤਾਂ ਜਦੋਂ ਘਰ ਦੇ ਵਿੱਚ ਬਿਮਾਰ ਹੁੰਦਾ ਨਾ, ਮਾਂ ਬਾਪ ਅੱਧਾ ਨਾਲ ਹੋ ਜਾਂਦਾ ਹੈ।
ਹੋਰ ਕਿਆ ਲੈ, ਸਾਡਾ ਸੋਹਣਾ ਜਿਹਾ ਫੁੱਲ ਏ।
ਇਹ ਉੱਠੀ ਕਿ ਸੁੱਤੀ ਪਈ ਹੈ?
ਨਾ ਉੱਠ ਖੜੀ ਤੀ।
ਓਏ ਓਏ ਆਗੂ ਨੇ
ਨਾਨੀ ਨੇ ਬੀਬੀ ਪੁੱਠੇ ਹੀ ਕਰਤਾ।
ਹਰ ਗੁਣ।
ਕਿਆ ਕਰਤੇ?
ਬੀਬਾ
ਉਹ ਘੁੰਮ ਗਿਆ ਚੱਕਣ ਦੇ ਕਰਕੇ, ਹਿੱਲਦੀ ਆਕੜੇ ਜੇ ਕਰਕੇ ਆਇਆ ਮੇਲ ਦੀ ਡਾਂਸ ਕਰਦੀ ਆ।
ਆ ਤਾਂ ਦੇਖ ਲਓ,
ਅੱਬਲਾ ਤਾਂ ਸੁੱਤੀ ਪਈ ਆ ਹੁਣ।
ਹਾਂ,
ਇੱਕ ਤਾਂ ਪਾਕਿਸਤਾਨੀ ਸੂਟ,
ਭੈਣਾਂ ਕਹਿੰਦੇ ਤੁਸੀਂ ਸੂਟ ਨਹੀਂ ਦਿਖਾਉਂਦੇ।
ਇੱਕ ਤਾਂ ਪਾਕਿਸਤਾਨੀ
ਮੈਂ ਇਹ ਵੀਡੀਓ 'ਚ ਦਿਖਾ ਦਿੰਦਾ ਜੀ ਮੈਂ।
ਆ ਹੈਗਾ ਭੈਣੇ ਸੂਟ।
ਆਹ ਪਾਕਿਸਤਾਨੀ ਸੂਟ,
ਆਲਾ ਪਾਕਿਸਤਾਨੀ ਸੂਟ।
ਇੱਕ ਆਹ ਡਿਜ਼ਾਈਨ ਬਣਨਾ ਜੀ ਇਹਦਾ
ਹੂੰ।
ਨਾ।
ਦੋਨਾਂ ਪਸੰਦ ਆਉਂਦੀ ਤੇ,
ਹੂੰ
ਚੱਲ ਜੀ ਇਹਨੇ ਪਾਉਣਾ ਉਹਦੇ ਪਸੰਦ ਚਾਹੀਦੀ ਕਿ ਨਹੀਂ?
ਹੂੰ
ਪਰ ਮੈਂ ਥੋੜਾ ਜਿਹਾ ਆਪ ਵੀ ਵਿੱਚ ਕਰੀ ਆ ਤਾਂ।
ਹੂੰ।
ਉਹ ਤਾਂ ਚੱਲ ਕੋਈ, ਮੈਂ ਉਹ ਦੱਸਤਾ ਮਾਸੀ ਨੂੰ, ਮੈਨੂੰ ਆਹ ਪਸੰਦ ਆ, ਇਹਦੇ ਚੋਂ ਦੇਖ ਲਓ।
ਆ ਉਹ ਤਾਂ ਭਲਾ ਮਾਂ ਬਾਪ ਨੂੰ, ਉਹ ਤਾਂ ਮਾਂ ਬਾਪ ਨੂੰ ਕਰਨੀ ਪੈਂਦੀ ਆ।
ਹਾਂ,
ਨਾ ਜਿਹੜਾ ਉਹ ਦੂਜਾ ਤਾਂ ਬਰਾਊਨ ਬਰਾਊਨ ਕਾਫੀ ਜਿਹਾ ਸੋਹਣਾ ਉਹ ਵੀ ਤਾਂ।
ਉਹ ਮੈਂ ਰਵਿੰਦਰ ਨਾਲ ਲੈ ਲੈਣਾ, ਮੈਂ ਕਹਣਾ ਵਿਆਹ ਹੈ, ਉਹਨੇ ਕਹਿਣਾ ਆਹਾ, ਉਹਨੇ ਕਹਿਣਾ ਆਹ,
ਇੱਕ ਇਹ ਵਿਆਹ ਨਹੀਂ ਹੈਗਾ,
ਹਾਂ, ਇਹ ਵਿਆਹ ਨਹੀਂ ਹੈ, ਮੇਰਾ
ਮੈਂ ਕਹਿਣਾ ਇਹ,
ਇਹ ਵਿਆਹ ਨਹੀਂ ਹੈਗਾ ਕਿ ਉਹ ਵਿਆਹ ਹੈ।
ਚਾਚਾ ਹੈ।
ਮੈਂ ਕਹਿਣਾ ਇਹ ਵਿਆਹ ਖਾਤਰ ਥੋੜੀ ਦਿੱਤੇ ਤੇ ਤਾਂ ਕੀ ਦੇ ਆਏ ਤੇ ਉਧਰ ਤੇ ਵੀ ਤਾਂ ਲਿਆਉਣੇ ਆ ਰਵਿੰਦਰ ਨੇ ਦੋ, ਉਹਨੇ ਫੇਰ ਕਹਿ ਦੇਣਾ ਉਹ।
ਨਹੀਂ ਹੈ, ਨਹੀਂ,
ਐ ਕਰੀ ਤੂੰ ਉਹਨੂੰ ਕਹਿ ਉਹੀ ਸੂਟ ਲਿਆਊਗਾ ਇੱਕ।
ਸਾਰਿਆਂ ਦੇ ਆਹੀ ਹਾਲ ਆ। ਤੂੰ ਆਏ ਕਹਦੀ ਬਸ, ਤੂੰ ਕੁਛ ਨਾ ਕਹੀ, ਨਾ ਕੀ ਨਾ ਕੁਛ, ਜੇ ਕਹੂਗਾ ਉਹ ਕਾ ਹੈ ਮੇਰੇ ਚਾਚਾ ਹੈ।
ਹੂੰ।
ਹਾਏ ਮੇਰੀ ਛੰਨੀ ਆ ਗਈ।
ਚੀਚੀ।
ਚੀਜੀ ਜੂਸ ਲੈ ਕੇ ਆਈ।
ਚੀਜ਼ਾਂ ਥੋੜੀਆਂ ਦੀਵਾਲੀ ਦੀਆਂ ਚੀਜ਼ਾਂ ਵੀ ਆ ਔਰ।
ਅੱਜ ਪਤਾ ਹੀ ਨਹੀਂ ਚਮਤਕਾਰ ਕਰਿਆ, ਇਹ ਆਈ ਆ ਕੇ ਕਹਿੰਦੀ ਵੀ ਮੰਮਾ, ਮੈਂ ਕਿਹਾ ਵੀ ਦੀਦੀ ਬਾਹਰ ਆ, ਵੀ ਟੀਕਾ ਲਾਉਣ ਗਈ ਹੈ। ਚੱਲ ਠੀਕ ਆ। ਜੂੰ ਇਹਦੇ ਪਰ ਚਿੰਬੜੀ, ਹਾਏ ਮੇਰੀ ਹਾਗੂ ਹੋਏ, ਮੇਰਾ ਲੱਦੂ ਹੋਏ। ਹੈਂ, ਮੈਂ ਕਿਹਾ ਵੀ ਬਸ ਕਰ ਪੁੱਤ, ਤੂੰ ਮੇਰੀ ਗੋਦੀ ਚ ਸੀ। ਹੈ ਮੇਰਾ ਲੱਦੂ ਹੋਏ, ਮੇਰਾ ਫੱਦੂ। ਬਲਜਿੰਦਰ ਦਾ ਫੋਨ ਆ ਗਿਆ।
ਆਈ ਨਹੀਂ ਪੁੱਤ, ਆਈ ਨਹੀਂ ਖਿੱਚਣਾ, ਆਈ ਨਹੀਂ ਖਿੱਚਣਾ ਪੁੱਤ ਇਹਨੂੰ ਪਿੱਛੇ ਨੂੰ।
ਹੌਲੀ ਹੌਲੀ ਖੜ ਜਾ, ਖੜ ਜਾ, ਉਹਨੂੰ ਵੀ ਨਾ ਡਰਾਓ।
ਹਾਂ
ਮੇਰੀ ਗੱਲ ਸੁਣ, ਇਹਨੂੰ ਪਿਆਰ ਨਾਲ ਕਰੀਦਾ ਪੁੱਤ।
ਹਾਂ
ਫੇਰ ਉਹ ਬਲਜਿੰਦਰ ਦਾ ਫੋਨ ਆ ਗਿਆ, ਬਲਜਿੰਦਰ ਨਾਲ ਵੀ ਲੜ ਪਈ।
ਹਾਂ।
ਬਲਜਿੰਦਰ ਕਹਿੰਦੀ ਸਾਨੂੰ ਦੇ ਦੇ ਆ, ਮੈਂ ਲੈ ਕੇ ਜਾਣਾ। ਅਸੀਂ ਨਹੀਂ ਦੇਣਾ ਹੈਗਾ ਕਾਕਾ ਕੂਕਾ, ਐਵੇਂ ਮਰ ਜਾਂਦੀ ਹੈ ਕਹਿੰਦੀ ਬਲਜਿੰਦਰ ਨਾਲ ਲੜੇ।
ਆ ਜੱਟ ਨਾ ਤਈ
ਨਾ ਨਾ ਤਾਂ ਨਹੀਂ ਦਿਖਦਾ ਨੀ।
ਕੱਪੜੇ ਬਦਲੇ ਪਿਆ ਤਾਂ
ਹਾਂ,
ਐਨੇ ਖਰੋਟਾਂ ਨੂੰ ਕਿਹੜਾ ਦਿੱਤਾ ਵਾ, ਇਹਨੂੰ ਗਰਮੀ ਹੋ ਜਾਣੀ।
ਕਰਨ ਫੇਰ ਹੈ।
ਇਹਨੇ ਸੱਚੀ ਬਿਮਾਰ ਹੋਣਾ ਤੇ ਡਾਕਟਰ ਦੇ ਜਾਣਾ ਪੈਣਾ ਇਹਨੂੰ।
ਪਹਿਲਾਂ ਬੈੱਡ ਪਰ ਅੰਨੇ ਪਏ ਤੇ।
ਮੈਂ ਕਹਿੰਦਾ ਪਾਈਏ ਦਾ ਲਫਾਫਾ ਤਾਂ ਸਾਰੇ ਹੀ ਖਾ ਗਿਆ ਹੈ।
ਆ ਫੇਰ ਖਾਣ ਲੱਗਿਆ ਵਿਆ ਹੋਣਾ ਪੱਕਾ
ਮੈਂ ਕਿਹਾ ਸਮਝਾ ਦੇ ਤੈਨੂੰ,
ਪੁੱਤ ਗਰਮੀ ਹੋ ਜਾਣੀ, ਤੈਨੂੰ ਹੁਣ ਨਹੀਂ ਦੱਸਣਾ ਹੈ।
ਇਹਨੂੰ ਐ। ਪਰ ਇੱਕ ਗੱਲ ਆ, ਸਾਰਿਆਂ ਨੇ ਕਹਿਣਾ ਵੀ ਇਹਨੂੰ ਰੋਕਦੇ ਆ ਖਾਣ ਤੇ, ਸਾਨੂੰ ਵੀ ਪਤਾ ਵੀ ਇਹਨੇ
ਹਾਂ।
ਆ ਤਾਂ ਖਰਾਬ ਕਰਦੇ ਆ,
ਬਿਮਾਰ ਹੋਣਾ।
ਲੈ ਮਾਸੀ ਕਹੀ ਜਾਣ ਤਾਂ ਪਤਾ ਹੈ ਆਪਾਂ ਨੂੰ ਵੀ ਖਰਾਬ ਨਹੀਂ ਕਰਦੇ
ਗਰਮ
ਆ ਤਾਂ ਚੀਜ਼ ਜਿਹੜੀ ਖਰਾਬ
ਨਿਆਣੇ ਨੂੰ।
ਆ ਦੇਖ, ਕਿਸੇ ਮੇਰੀ ਗੱਲ ਸੁਣ, ਕਿਸੇ ਦੇ ਕਹਿਣ ਨਾਲ ਥੋੜ੍ਹਾ ਚੱਲਣਾ।
ਕਰਦੀ ਆ, ਰੋਕਣਾ ਹੀ ਪੈਣਾ।
ਅਸੀਂ ਆਪਣੇ ਨਿਆਣਾ ਕਿਵੇਂ ਪਾਲਣਾ ਹੈ, ਉਹ ਸਾਨੂੰ ਸਮਝ ਹੈ।
ਉਹ ਨਹੀਂ, ਆ ਚੀਜ਼ ਨਾ ਬਿਮਾਰ ਹੋਣਾ ਨੇ, ਬਿਮਾਰ ਹੋ ਗਿਆ ਫੇਰ ਇਹ ਗਰਮ ਹੁੰਨੇ ਆ ਪੁੱਤ।
ਅਸੀਂ ਕਿਸੇ ਦੇ ਹਿਸਾਬ ਨਾਲ ਥੋੜ੍ਹਾ ਚੱਲਣਾ ਵੀ ਕੌਣ ਕਿਆ ਕਹਿੰਦਾ। ਹਾਂ ਪੁੱਤ ਗਰਮ ਹੁੰਦੇ ਆ, ਅਜੇ ਮੌਸਮ ਹੈ ਨਹੀਂ ਇੰਨਾ ਠੰਡ।
ਮੈਂ ਕਿਹੜੇ ਕਹਿਣਾ ਠੰਡੇ ਹੁੰਦੇ ਆ।
ਤੇ ਕਿਉਂ ਖਾਣਾ?
ਲੈ ਫਿਰ ਤੈਨੂੰ ਰੋਕਿਆ, ਫਿਰ ਤੂੰ ਖਾ ਨਾ।
ਫੇਰ ਕਿਉਂ ਐਨੇ ਕਿਤੇ ਕਿਤੇ ਇੱਕ ਅੱਧਾ ਖਾ ਲਿਆ, ਦੋ ਖਾ ਲਏ, ਚੱਲ ਤਾਂ ਵੀ ਕੋਈ ਨੀ।
ਹਾਂ ਚਾਰ ਵੀ ਖਾ ਸਕਦਾ ਤੂੰ।
ਹਾਂ,
ਕਿੰਨੇ ਖਾ ਲਏ ਸਵੇਰ ਦਿਨ ਗਿਣਤੀ ਕਰਕੇ ਆਈਡੀਆ ਦਾ ਕੁਛ।
ਯਾਦ ਨਾਲ, ਇਮਾਨਦਾਰੀ ਨਾਲ ਪਰ
ਹਾਂ
ਹੋਣੇ ਆ 30 35।
ਖੜ ਜਾ ਉਹਨੂੰ ਕਰ ਹੈ
ਬਾਬਾ ਜੀ
ਅੱਠ।
ਹਾਂ ਝੂਠ ਆ, ਅੱਠ ਨਹੀਂ ਤੇ।
ਅੱਠ ਖਾਦੇ ਆ। ਹਾਂ
ਬਾਤ ਜਿਹੜੇ ਸਵੇਰੇ ਭੰਨੀ ਬੈਠਾ ਤਾਂ ਅੱਠ ਤੇ ਤਾਂ ਵੱਧ ਤਾਂ ਉਹ ਹੋਣੇ ਆ
ਹਾਂ, ਉਹਦੀ ਗੱਲ ਕਰਦਾ। ਦੋ, ਇੱਕ ਦੇ ਦੋ ਟੁਕੜੇ ਹੁੰਦੇ ਆ।
ਜਿਹੜੇ ਮੂਰੇ ਭੰਨੇ ਵੇ।
ਇੱਕ ਇੱਕ ਗਿਣਾ, ਇੱਕ ਇੱਕ ਗਿਣਾ।
ਓਹੋ, ਉਹ ਨਹੀਂ ਮੈਂ ਗਿਣਨੇ ਪੁੱਤ।
ਫਿਰ ਇੱਕ ਦੇ ਤਿੰਨ ਨਿਕਲਦੇ ਆ ਤੋੜ ਤੋੜ ਕੇ। ਨਹੀਂ ਤਾਂ ਬੜੇ ਵੀ ਹੋ ਸਕਦੇ ਆ।
ਤੋੜ ਤੋੜ ਕੇ ਤੇਰੇ ਮੂਹਰੇ ਜਿਹੜੇ ਖਰੋਟ ਭੰਨੇ ਵੇ ਤੇ ਮੈਂ ਉਹਨਾਂ ਦੀ ਗਿਣਤੀ ਗਿਣਨ ਨੂੰ ਕਹਿੰਦਾ ਵੀ ਉਹ ਕਿੰਨੇ ਤੇ।
ਉਹ ਜਿਹੜੇ ਦੋਹੇ ਕੱਲੇ ਕੱਲੇ ਦੇ ਇੱਕ ਇੱਕ।
ਦੋ ਰੱਖ ਲਾ।
ਉਹ ਸਾਡੇ ਯਾਰ ਇਹਦਾ ਹੋਰ ਚੱਕਰਾਂ 'ਚ ਪਾਉਣ ਲੱਗਾ।
ਹਾਂ ਚੱਲ ਦੋ ਰੱਖ ਲੈ, ਦੋ ਰੱਖ ਲੈ।
ਹਾਂ
ਦੋ ਤਾਂ ਫਿਰ ਉਹਨੇ ਅੱਠ।
ਚੱਲ ਉਹ ਵੀ ਅੱਠੇ ਦੇ
ਫਿਰ ਚਾਰ ਖਾਦੇ ਦਾ ਮਤਲਬ ਹੀ ਨਹੀਂ।
ਚਾਰ ਤੇ ਤੁਸੀਂ ਜਿਹੜਾ ਲਿਫਾਫਾ ਬਚਿਆ ਵਾ ਉਹਦੇ ਤੇ ਚਾਰੇ ਖਰੋਟ ਤੇ।
ਮੈਨੂੰ ਪਤਾ ਹੁਣ ਕੈਰੈਕਟਰ ਵੀ ਬਚਣਾ ਨਹੀਂ ਹੈਗਾ।
ਇਹ ਆ ਦੇਖ ਲੋ, ਆ ਕੰਧਾਂ ਤੋੜਨੀਆਂ ਨੇ।
ਚੋਰ ਚੋਰ ਕਹਿੰਦਾ ਹੁੰਦਾ ਮੈਂ ਚੋਰੀ
ਹਾਏ ਪੈਰ।
ਆਪਣੀ ਮੰਮਾ ਕੋਲ ਗਈ ਆ।
ਨਾ ਤੁਹਾਡੇ ਪੈਰਾਂ ਦਾ ਰਾਜ ਕਿਆ ਸੀ ਰਾਤ ਜਿਹੜੀ ਵੀਡੀਓ ਛੱਡੀ ਵੀ ਸੀ ਪਿੱਛੇ?
ਮੇਰੇ ਸੁੰਦਰ ਸੁੰਦਰ ਪੈਰ।
ਬਹੁਤ ਕਮੈਂਟ ਆਏ, ਕਹਿੰਦੇ ਸੁੱਖੋ ਭੈਣ ਜੀ ਨਹਾਉਂਦੀ ਧੋਂਦੀ ਹੈ ਨਹੀਂ, ਪੈਰ ਵੀ ਨਹੀਂ, ਪੈਰ ਤਾਂ ਧੋ ਲਿਆ ਕਰੋ।
ਚੱਲ ਕੋਈ ਨਹੀਂ, ਉਹਦਾ ਪ੍ਰਮਾਤਮਾ ਜਾਣਦਾ। ਅਸਲ ਵਿੱਚ ਪਤਾ ਕਿਆ ਹੋਇਆ, ਉਹ ਮੈਂ ਨੰਗੇ ਪੈਰੇ ਫਿਰੀ ਗਈ ਆਇਓ,
ਉਰੇ ਆ।
ਹਾਂ ਕੋਈ ਪ੍ਰਸਾਦਾ ਪਾਣੀ ਤਿਆਰ ਕਰਦੇ ਕਰਦੇ ਜੀ ਬਸ ਉਧਰ ਮੱਥਾ ਟੇਕਣ ਦੀ ਤਿਆਰੀ ਚੱਲਦੀ ਸੀ।
ਉਹਦੇ ਕਰਕੇ ਹੋ ਥੋੜੇ ਜਿਹੇ ਪਤਾ ਕਿਆ ਮੈਂ ਹਾਂ
ਕੁਛ ਇਹਨਾਂ ਨੇ ਨਿਆਣਿਆਂ ਨੇ ਥੱਲੇ ਜਿਹੜੇ ਦੂਏ ਮੁਰਗਾ ਬੰਬ ਤੇ ਛੋਟੇ ਛੋਟੇ ਇਹਦੇ ਰੀਤ ਵਾਲੇ ਉਹ ਚਲਾਏ ਵੇ ਤੇ ਉਹਨਾਂ ਦੀ ਸੁਆਹ ਸ਼ੱਕਰ ਸੇਮ ਹੈ।
ਨਹੀਂ, ਆਪਾਂ ਦੇਖ ਝੂਠ ਨਹੀਂ ਬੋਲਦੇ, ਕੁੜੀ ਪਈ ਹੈ ਨਾ ਗੋਦੀ ਵਿੱਚ ਬਈ, ਥੋੜੀ ਜਿਹੀ ਮੈਨੂੰ ਨਾ ਆਦਤ ਨੰਗੇ ਪੈਰ ਫਿਰਨ ਦੀ ਆ।
ਨਾ ਚਾਹੀਦਾ।
ਹਾਂ, ਨੰਗੇ ਪੈਰ ਫਿਰਨ ਦਾ।
ਬਿਮਾਰੀਆਂ ਘੱਟ ਲੱਗਣਗੀਆਂ ਜੇ ਨੰਗੇ ਪੈਰ ਫਿਰਾਂਗੇ।
ਹਾਂ, ਮੈਂ ਤੇ ਚੱਪਲ ਘੱਟ ਪਾ ਹੁੰਦੀ ਆ, ਨੰਗੇ ਪੈਰ ਫਿਰਦੀ ਘਰ ਆਉਣਾ।
ਹਾਂ
ਕੁਛ ਰਾਤ ਮੈਂ ਨਹੀਂ ਤੇ ਢਿੱਲੀ ਮੇਰੇ ਕੋਲ ਨੂੰ ਫਿਰੀ ਗਏ, ਉਹਦੇ ਚੱਕਰਾਂ 'ਚ ਚੱਲੀ ਗਿਆ ਕੰਮ ਬਸ।
ਹਾਂ,
ਚੱਲ ਕੋਈ ਨਾ, ਕੋਈ
ਇਹ ਤੇਰੀ ਗਰਦਨ ਟੁੱਟ ਜਾਣੀ ਆ।
ਚਲੋ ਵਾਹਿਗੁਰੂ ਰੱਖੇ ਸਭ ਨੂੰ ਚੜ੍ਹਦੀ ਕਲਾ ਚ।
ਹਾਂ, ਅਸਲ 'ਚ ਪੈਰਾਂ ਨੂੰ ਜੇ ਹੁਣ ਮਤਲਬ ਕਹਿੰਦੇ ਆ ਵੀ ਪੈਰ ਆਏ ਤੇ ਮੱਥਾ ਟੇਕਦੀ ਤੇ ਮਨ ਸਾਫ ਚਾਹੀਦਾ ਬੰਦੇ ਦਾ ਆਪਣਾ, ਮਨ ਸਾਫ ਚਾਹੀਦਾ, ਇਹਦੇ ਵਿੱਚ ਕੋਈ ਉਹ ਨਹੀਂ।
ਓਕੇ, ਬਾਏ ਬਾਏ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਹਾਂ ਹਾਂ, ਇਹ ਤਾਂ ਗੱਲ ਹੈ।
ਚਲੋ ਕੋਈ ਗੱਲ।
ਠੀਕ ਹੈ ਜੀ, ਓਕੇ, ਬਾਏ ਬਾਏ।